ਉਸ ਵੇਲੇ ਵਿਆਹ ਦੋ ਪਰਿਵਾਰਾਂ ਦਾ ਮੇਲ ਹੁੰਦਾ ਸੀ ਤੇ ਉਹ ਦੋ ਪਰਿਵਾਰ ਫਿਰ ਜਦੋਂ ਕਦੇ ਕੋਈ ਮਾੜੀ ਮੋਟੀ ਇੱਚ ਵਿੱਚ ਹੁੰਦੀ ਵੀ ਸੀ ਤਾਂ ਪੂਰੀ ਵਾਹ ਲਾ ਦਿੰਦੇ ਸੀ ਕਿ ਅਸੀਂ ਇਹ ਆਪਣੇ ਬੱਚਿਆਂ ਨੂੰ ਇਕੱਠੇ ਰੱਖਣਾ ਹੈ। ਤੇ ਹੁਣ ਉਹ ਆਪਣਾ ਆਪ, ਸਾਡੀ ਲਾਈਫ ਹੈ ਜੀ, ਅਸੀਂ ਆਪ ਫੈਸਲਾ ਕਰਾਂਗੇ, ਕਿਉਂਕਿ ਆਪ ਫੈਸਲੇ ਕਰਦੇ ਨੇ ਤਾਂ ਨਾ ਉਹਨਾਂ ਦੀ ਗੱਲ ਮੰਨੀ ਜਾਂਦੀ ਹੈ, ਸਿਰਫ ਇਹ ਕਿ ਤੁਸੀਂ ਸਾਡੀ ਲਾਈਫ ਦੇ ਵਿੱਚ ਇੰਟਰਫੇਅਰ ਨਾ ਕਰੋ। ਜਿਵੇਂ ਮਾਂ-ਬਾਪ ਨੇ ਕੁੜੀਆਂ ਨੂੰ ਸਿਖਾਉਣਾ ਹੈ, ਭਾਈ ਤੁਸੀਂ ਐਡਜਸਟ ਕਰਨਾ ਹੈ, ਇਸੇ ਤਰ੍ਹਾਂ ਮੁੰਡਿਆਂ ਨੂੰ ਸਿਖਾਉਣਾ ਹੁੰਦਾ ਹੈ ਵੀ ਭਾਈ ਦੇਖੋ, ਫੈਮਿਲੀ ਨੂੰ ਆਪਣੇ ਤੁਸੀਂ ਸੰਭਾਲਣਾ ਹੈ। ਜਦੋਂ ਦੋਨੋਂ ਪਾਸੇ ਐਡਜਸਟਮੈਂਟ ਆ ਜਾਂਦੀ ਹੈ ਤਾਂ ਫਿਰ ਪਰਿਵਾਰ ਅੱਗੇ ਤੁਰਦੇ ਨੇ। ਕੁੜੀਆਂ ਨੂੰ ਨਹੀਂ ਸਿਖਾਇਆ ਜਾਂਦਾ ਕਿ ਹੁਣ ਤੇਰੇ ਮਾਂ-ਬਾਪ ਉਹ ਨੇ, ਤੂੰ ਉਹਨਾਂ ਦੀ ਸੇਵਾ ਕਰਨੀ ਹੈ ਤੇ ਉਹਨਾਂ ਨੂੰ ਕੋਲ ਰੱਖਣਾ ਹੈ। ਕੁੜੀ ਤਾਂ ਪਹਿਲੇ ਦਿਨ ਹੀ ਆ ਕੇ ਡੰਡਾ ਚੱਕ ਲੈਂਦੀ ਹੈ, ਭਾਈ ਅੱਡ ਹੋ।
ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ ਤੁਸੀਂ ਉਹਨਾਂ ਰਿਸ਼ਤਿਆਂ ਨੂੰ ਲੈ ਕੇ ਗੱਲਬਾਤ ਸੁਣੋਗੇ ਜਿਹੜੇ ਰਿਸ਼ਤੇ ਅੱਜ ਕਿਤੇ ਨਾ ਕਿਤੇ ਤਾਰ-ਤਾਰ ਹੋ ਰਹੇ ਨੇ। ਕੀ ਇਹਨਾਂ ਰਿਸ਼ਤਿਆਂ ਨੂੰ ਬਰਕਰਾਰ ਰੱਖਣ ਵਾਸਤੇ ਸਾਨੂੰ ਖੁਦ ਇਕੱਲੇ ਇਕੱਲੇ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ? ਅੱਜ ਇਸ ਐਪੀਸੋਡ ਦੇ ਵਿੱਚ ਦੱਸਾਂਗੇ ਕਿ ਬਸਿਆ ਬਸਾਇਆ ਧੀ ਦਾ ਘਰ ਉਜਾੜਨ ਦੇ ਵਿੱਚ ਮਾਂ ਦੀ ਕਿੰਨੀ ਭੂਮਿਕਾ ਹੁੰਦੀ ਹੈ, ਔਰ ਇਸ ਐਪੀਸੋਡ ਦੇ ਵਿੱਚ ਇਹ ਵੀ ਦੱਸਾਂਗੇ ਕਿ ਲਵ ਮੈਰਿਜ ਕਰਵਾਉਣ ਤੋਂ ਬਾਅਦ ਛੇਤੀ ਲਵ ਕਿਉਂ ਖਤਮ ਹੋ ਜਾਂਦਾ ਹੈ ਔਰ ਫਿਰ ਤਲਾਕ ਦੇ ਚੱਕਰ ਲੱਗਣੇ ਸ਼ੁਰੂ ਹੋ ਜਾਂਦੇ ਨੇ। ਮਾਂ-ਬਾਪ ਦੇ ਵੱਲੋਂ ਧੀਆਂ ਦੇ ਪਿਆਰ ਤੇ ਮੁਹੱਬਤ ਦੇ ਸੁਨੇਹੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਸ ਨੂੰ ਮੈਰਿਜ ਸਮੇਂ ਬਹੁਤ ਸਾਰਾ ਦਹੇਜ ਦਿੱਤਾ ਜਾਂਦਾ ਹੈ। ਉਹ ਦਹੇਜ ਥਾਣਿਆਂ ਦੇ ਵਿੱਚ ਪਿਆ ਹੋਇਆ ਕਿਉਂ ਗਲ ਰਿਹਾ ਹੈ, ਸੜ ਰਿਹਾ ਹੈ? ਉਹਨਾਂ ਪੇਟੀਆਂ ਦੇ ਅਜੇ ਤੱਕ ਲੱਗੇ ਹੋਏ ਕਲੀਰੇ ਵੀ ਨਹੀਂ ਖੁੱਲੇ, ਲੇਕਿਨ ਦੋ ਤਿੰਨਾਂ ਦਿਨਾਂ ਬਾਅਦ ਹੀ ਭਾਂਡੇ ਖੜਕਣੇ ਸ਼ੁਰੂ ਹੋ ਜਾਂਦੇ ਨੇ। ਅੱਜ ਇਸ ਐਪੀਸੋਡ ਦੇ ਵਿੱਚ ਬਹੁਤ ਕੰਮ ਦੀਆਂ ਗੱਲਾਂ ਨੇ ਦੋਸਤੋ। ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ। ਹਾਂ, ਜੇਕਰ ਵਕਤ ਨਹੀਂ ਹੈ ਤਾਂ ਜਦੋਂ ਵਕਤ ਹੋਵੇ ਉਸ ਵੇਲਾ ਵੇਖ ਲੈਣਾ, ਪਰ ਵੇਖਣਾ ਪੂਰੇ ਦਾ ਪੂਰਾ, ਕਿਉਂਕਿ ਇਸ ਐਪੀਸੋਡ ਦੇ ਵਿੱਚ ਹਰ ਗੱਲ ਦਾ ਜਵਾਬ ਦੇਣ ਵਾਸਤੇ ਮੇਰੇ ਨਾਲ ਜੁੜੇ ਹੋਏ ਨੇ ਪ੍ਰਿੰਸੀਪਲ ਮੈਡਮ ਮਨਜੀਤ ਕੌਰ ਆਜ਼ਾਦ ਜੀ, ਜਿਨ੍ਹਾਂ ਦਾ ਜ਼ਿੰਦਗੀ ਦਾ ਬਹੁਤ ਲੰਬਾ ਚੌੜਾ ਤਜਰਬਾ ਹੈ। ਬਤੌਰ ਪ੍ਰਿੰਸੀਪਲ ਕਿਸ ਤਰ੍ਹਾਂ ਉਹ ਲੜਕੇ ਲੜਕੀਆਂ ਦੇ ਨਾਲ ਪੇਸ਼ ਆਉਂਦੇ ਸੀ ਔਰ ਖਾਸ ਕਰਕੇ ਲੜਕੀਆਂ ਨੂੰ ਇੱਕ ਸਾਈਡ ਤੇ ਬੈਠ ਕੇ ਉਹਨਾਂ ਨਾਲ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਸੀ, ਮੋਰਲ ਐਜੂਕੇਸ਼ਨ ਜਿਹੜੀ ਹੈ ਉਹ ਬੱਚਿਆਂ ਦੇ ਨਾਲ ਬੱਚਿਆਂ ਦੇ ਨਾਲ ਸ਼ੇਅਰ ਕਰਦੇ ਸੀ। ਅੱਜ ਦੋਸਤੋ ਇਸ ਐਪੀਸੋਡ ਨੂੰ ਤੁਹਾਡੀ ਨਜ਼ਰ ਕਰਨ ਜਾ ਰਿਹਾ, ਕਿਉਂਕਿ ਬਹੁਤ ਅਹਿਮ ਤਜਰਬੇ ਪ੍ਰਿੰਸੀਪਲ ਮੈਡਮ ਨੇ ਮੇਰੇ ਨਾਲ ਸ਼ੇਅਰ ਕੀਤੇ ਨੇ, ਚੈਨਲ ਨਾਲ ਸ਼ੇਅਰ ਕੀਤੇ ਨੇ ਔਰ ਮੈਨੂੰ ਬਹੁਤ ਅੱਛਾ ਲੱਗਾ। ਜਿਸ ਨੇ ਵੀ ਇਸ ਐਪੀਸੋਡ ਨੂੰ ਪੂਰਾ ਵੇਖਿਆ, ਸੱਚਮੁੱਚ ਉਹ ਇੱਕ ਵਾਰੀ ਤਾਂ ਸੋਚਣ ਲਈ ਮਜਬੂਰ ਹੋ ਜਾਏਗਾ। ਇਸ ਪੂਰੇ ਐਪੀਸੋਡ ਨੂੰ ਕਰਨ ਜਾ ਰਿਹਾ ਮੈਂ ਤੁਹਾਡੀ ਨਜ਼ਰ। ਆਓ ਮਾਰਦੇ ਹਾਂ ਇਸ ਪੂਰੇ ਐਪੀਸੋਡ ਤੇ ਇੱਕ ਨਜ਼ਰ। ਦੋਸਤੋ, ਅੱਜ ਅਸੀਂ ਪ੍ਰਿੰਸੀਪਲ ਮਨਜੀਤ ਕੌਰ ਆਜ਼ਾਦ ਜੀ ਦੀ ਹੋਰਾਂ ਦੇ ਘਰ ਬੈਠੇ ਹਾਂ ਔਰ ਇੱਕ ਬੜੇ ਅਹਿਮ ਵਿਸ਼ੇ ਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਜੀ। ਉਹ ਵਿਸ਼ਾ ਹੈ ਕਿ ਆਖਰ ਦਿਨੋਂ ਦਿਨ ਤਲਾਕਾਂ ਦੀ ਗਿਣਤੀ ਕਿਉਂ ਵੱਧ ਰਹੀ ਹੈ। ਪੁਰਾਣੇ ਸਮੇਂ ਦੇ ਵਿੱਚ ਮਾਂ-ਬਾਪ ਜੋ ਸਿਲੈਕਟ ਕਰਦੇ ਸੀ ਲੜਕੀ ਨੂੰ, ਲੜਕੇ ਨੂੰ ਉਹੀ ਪਸੰਦ ਹੁੰਦਾ ਸੀ। ਕਿਤੇ ਨਾ ਕਿਤੇ ਲੜਕੀ ਦੀ ਇੱਛਾ ਤੱਕ ਨਹੀਂ ਸੀ ਪੁੱਛੀ ਜਾਂਦੀ। ਪਰ ਅੱਜ ਅਸੀਂ ਸਭ ਕੁਝ ਆਪ ਕਰਦੇ ਹਾਂ, ਉਸ ਦੇ ਬਾਵਜੂਦ ਦੋ ਤਿੰਨ ਮਹੀਨਿਆਂ ਬਾਅਦ ਹੀ ਘਰ ਦੇ ਵਿੱਚ ਭਾਂਡੇ ਖੜਕਣੇ ਸ਼ੁਰੂ ਹੋ ਜਾਂਦੇ ਨੇ। ਇਸ ਵਿਸ਼ੇ ਨੂੰ ਲੈ ਕੇ ਉਸ ਗੱਲਾਂ ਨੂੰ ਵੀ, ਪੁਰਾਣੀਆਂ ਗੱਲਾਂ, ਬਜ਼ੁਰਗਾਂ ਦੀਆਂ ਗੱਲਾਂ, ਅੱਜ ਦੀਆਂ ਗੱਲਾਂ, ਇੱਕ ਮਾਂ ਦਾ ਕੀ ਯੋਗਦਾਨ ਹੁੰਦਾ ਹੈ ਧੀ ਦੀ ਜ਼ਿੰਦਗੀ ਨੂੰ ਬਰਬਾਦ ਕਰਨ ਦੇ ਵਿੱਚ, ਇਸ ਬਾਰੇ ਵੀ ਗੱਲਬਾਤ ਕਰਾਂਗੇ ਔਰ ਮੋਬਾਈਲ ਕਿਸ ਤਰ੍ਹਾਂ ਪਰਿਵਾਰਾਂ ਨੂੰ ਖਤਮ ਕਰ ਰਿਹਾ ਹੈ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਪ੍ਰਿੰਸੀਪਲ ਮੈਮ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਭ ਨੂੰ ਸਤਿ ਸ਼੍ਰੀ ਅਕਾਲ।
ਪ੍ਰਿੰਸੀਪਲ ਮੈਡਮ, ਬੜਾ ਸਿੰਪਲ ਜਿਹਾ ਕੁਐਸਚਨ ਹੈ। ਤੁਸੀਂ ਵੀ ਜ਼ਿੰਦਗੀ ਦੇ ਤਮਾਮ ਸਾਲ ਜਿਹੜੇ ਨੇ ਲੋਕਾਂ 'ਚ ਗੁਜ਼ਾਰੇ ਨੇ, ਬੱਚਿਆਂ 'ਚ ਗੁਜ਼ਾਰੇ ਨੇ, ਲੜਕੀਆਂ 'ਚ ਗੁਜ਼ਾਰੇ ਨੇ, ਪਤਾ ਨਹੀਂ ਕਿੰਨੇ ਲੋਕਾਂ ਦੇ ਨਾਲ ਤੁਹਾਡੀ ਰੋਜ਼ ਡੀਲਿੰਗ ਹੁੰਦੀ ਸੀਗੀ।
ਜੀ
ਕਾਰਨ ਕੀ ਮਹਿਸੂਸ ਕੀਤਾ ਕਿ ਪਹਿਲੀ ਜ਼ਿੰਦਗੀ ਨਾਲੋਂ ਅੱਜ ਦੀ ਜਿਹੜੀ ਜ਼ਿੰਦਗੀ ਹੈ ਉਹ ਕਾਫੀ ਮੁਸ਼ਕਲ ਹੈ ਔਰ ਇਸ ਮੁਸ਼ਕਲ ਭਰੀ ਜ਼ਿੰਦਗੀ ਦਾ ਸਿੱਧੇ ਦਾ ਸਿੱਧਾ ਸੰਬੰਧ ਆਪਣੀ ਬਰਬਾਦੀ ਨਾਲ ਹੈ? ਕੀ ਮਹਿਸੂਸ ਕੀਤਾ ਪੁਰਾਣੇ ਸਮੇਂ ਦੀ ਡੀਲਿੰਗ ਦੇ ਵਿੱਚ ਤੇ ਅੱਜ ਦੀ ਡੀਲਿੰਗ ਦੇ ਵਿੱਚ?
ਹਾਂਜੀ, ਪੁਰਾਣੇ ਸਮੇਂ ਦੇ ਵਿੱਚ ਮਾਤਾ ਪਿਤਾ ਬੱਚੀ ਲਈ ਵਰ ਲੱਭਦੇ ਸੀ ਤੇ ਉਹਨੂੰ ਉਹ ਮਨਜ਼ੂਰ ਹੁੰਦਾ ਸੀਗਾ, ਤੇ ਕਿਉਂਕਿ ਉਸ ਵੇਲੇ ਵਿਆਹ ਦੋ ਪਰਿਵਾਰਾਂ ਦਾ ਮੇਲ ਹੁੰਦਾ ਸੀ ਤੇ ਉਹ ਦੋ ਪਰਿਵਾਰ ਫਿਰ ਜਦੋਂ ਕਦੇ ਕੋਈ ਮਾੜੀ ਮੋਟੀ ਇੱਚ ਵਿੱਚ ਹੁੰਦੀ ਵੀ ਸੀ ਤਾਂ ਪੂਰੀ ਵਾਹ ਲਾ ਦਿੰਦੇ ਸੀ ਕਿ ਅਸੀਂ ਇਹ ਆਪਣੇ ਬੱਚਿਆਂ ਨੂੰ ਇਕੱਠੇ ਰੱਖਣਾ ਹੈ।
ਜੀ।
ਤੇ ਹੁਣ ਕਿਉਂਕਿ ਉਹ ਆਪਸ ਵਿੱਚ ਉਹ ਪਰਿਵਾਰਾਂ ਵਾਲੀ ਤੇ ਗੱਲ ਨਹੀਂ, ਇੱਕ ਵਿਅਕਤੀਗਤ ਮਾਮਲਾ ਆ ਗਿਆ ਹੈ, ਤੇ ਹੁਣ ਉਹ ਆਪਣਾ ਆਪ, ਸਾਡੀ ਲਾਈਫ ਹੈ ਜੀ, ਅਸੀਂ ਆਪ ਫੈਸਲਾ ਕਰਾਂਗੇ।
ਹੂੰ
ਕਿਉਂਕਿ ਆਪ ਫੈਸਲੇ ਕਰਦੇ ਨੇ ਤਾਂ ਫਿਰ ਹੁਣ ਪਰਿਵਾਰ ਵੀ ਹੈਲਪਲੈਸ ਹੋ ਜਾਂਦੇ ਨੇ।
ਹੂੰ
ਫਿਰ ਉਹ ਵੀ ਕਹਿੰਦੇ ਨੇ ਵੀ ਚਲੋ ਠੀਕ ਹੈ, ਤੁਸੀਂ ਜਿਵੇਂ ਕਰਨਾ ਹੈ ਕਰ ਲਵੋ, ਤੇ ਉਹ ਵਿੱਚ ਪੈ ਨਹੀਂ ਸਕਦੇ, ਨਾ ਉਹ ਪੈ ਸਕਦੇ ਨੇ ਤਾਂ ਨਾ ਉਹਨਾਂ ਦੀ ਗੱਲ ਮੰਨੀ ਜਾਂਦੀ ਹੈ, ਸਿਰਫ ਇਹ ਕਿ ਤੁਸੀਂ ਸਾਡੀ ਲਾਈਫ ਦੇ ਵਿੱਚ ਇੰਟਰਫੇਅਰ ਨਾ ਕਰੋ।
ਹੂੰ
ਇਹ ਥੋੜਾ ਜ਼ਿਆਦਾ ਹੈਗਾ ਹੈ। ਤੇ
ਮਤਲਬ ਕੀ ਅੱਜ ਦੀ ਪੀੜ੍ਹੀ ਆਪਣੀ ਲਾਈਫ ਦੇ ਵਿੱਚ ਕੋਈ ਇੰਟਰਫੇਅਰ ਕਰੇ ਤਾਂ ਉਸ ਨੂੰ ਬਰਦਾਸ਼ਤ ਨਹੀਂ ਕਰਦੀ? ਕਾਰਨ ਕੀ ਹੈ ਕਿ ਉਹ ਆਪਣੇ ਫੈਸਲੇ ਖੁਦ ਲੈਣਾ ਚਾਹੁੰਦੇ ਨੇ?
ਇਹ ਬਿਲਕੁਲ ਜੀ, ਉਹਨਾਂ ਨੂੰ ਇੱਕ ਜਿਹੜੀ ਇਕਨੋਮਿਕ, ਆਰਥਿਕ ਤੌਰ ਤੇ ਉਹ ਪੂਰੀ ਤਰ੍ਹਾਂ ਸੰਪੰਨ ਨੇ, ਤੇ ਉਹ ਇਹ ਸੋਚਦੇ ਨੇ ਕਿ ਅਸੀਂ ਚਾਹੇ ਮਾਤਾ ਪਿਤਾ ਹੀ ਨੇ, ਉਹ ਕਿਉਂ ਸਾਡੀ ਲਾਈਫ 'ਚ ਇੰਟਰਫੇਅਰ ਕਰਨ, ਚਾਹੇ ਉਹਨਾਂ ਦੇ ਭੈਣ ਭਰਾ ਨੇ, ਚਾਹੇ ਦੋਸਤ ਮਿੱਤਰ ਨੇ, ਈਵਨ ਕੋਈ ਵੀ ਬੰਦਾ ਆਪਣੀ ਲਾਈਫ ਦੇ ਵਿੱਚ ਵੀ ਇਹ ਸਾਡੀ ਲਾਈਫ 'ਚ ਇੰਟਰਫੇਅਰ ਨਾ ਕਰਨ।
ਹੂੰ ਜੀ।
ਸਾਡੀ ਲਾਈਫ ਹੈ, ਅਸੀਂ ਆਪਣੇ ਢੰਗ ਨਾਲ ਜੀਣਾ ਹੈ। ਇੱਕ ਛੋਟੇ ਬੱਚੇ ਨੂੰ ਤੁਸੀਂ ਨਹੀਂ ਕੁਝ ਕਹਿ ਸਕਦੇ, ਉਹ ਕਹਿ ਦਿੰਦਾ ਹੈਗਾ ਵੀ I want this, I want this, ਤੇ ਆਪਾਂ ਕੁਝ ਨਹੀਂ ਕਹਿ ਸਕਦੇ ਉਹਨੂੰ।
ਹੂੰ ਜੀ
ਤੇ ਇਹ ਤਾਂ ਫਿਰ ਮੈਚੁਰ ਬੰਦੇ ਨੇ, ਆਪਣੇ ਡਿਸੀਜਨ ਆਪ ਕਰਦੇ ਨੇ ਤੇ ਮੇਨਟੇਨ ਕਿਵੇਂ ਕਰਨਾ ਉਹਨਾਂ ਨੂੰ ਇਹ ਉਹ ਸਿੱਖਦੇ ਨਹੀਂ, ਕਿਉਂਕਿ ਜਿਹੜਾ ਸਿੱਖਣਾ ਹੈ ਉਹ ਪੇਰੈਂਟਸ ਕੋਲ ਸਿੱਖਣਾ ਹੁੰਦਾ ਹੈ ਕਿ ਜਿਵੇਂ ਮਾਂ-ਬਾਪ ਨੇ ਕੁੜੀਆਂ ਨੂੰ ਸਿਖਾਉਣਾ ਹੈ, ਭਾਈ ਤੁਸੀਂ ਐਡਜਸਟ ਕਰਨਾ ਹੈ।
ਹੂੰ ਹੂੰ
ਇਸੇ ਤਰ੍ਹਾਂ ਮੁੰਡਿਆਂ ਨੂੰ ਸਿਖਾਉਣਾ ਹੁੰਦਾ ਹੈ ਵੀ ਭਾਈ ਦੇਖੋ, ਫੈਮਿਲੀ ਨੂੰ ਆਪਣੇ ਤੁਸੀਂ ਸੰਭਾਲਣਾ ਹੈ।
ਹੂੰ
ਜਦੋਂ ਦੋਨੋਂ ਪਾਸੇ ਐਡਜਸਟਮੈਂਟ ਆ ਜਾਂਦੀ ਹੈ ਤਾਂ ਫਿਰ ਪਰਿਵਾਰ ਅੱਗੇ ਤੁਰਦੇ ਨੇ।
ਜੀ।
ਹੁਣ ਅੱਜ ਕੱਲ ਕੀ ਹੋ ਰਿਹਾ ਕਿ ਪਰਮਾਤਮਾ ਦੇ ਵਿਧੀ ਵਿਧਾਨ ਦੇ ਵਿੱਚ ਅਸੀਂ ਦਖਲ ਦੇ ਰਹੇ ਹਾਂ।
ਹਾਂ
ਉਹ ਮੁੰਡਾ ਕਿੱਥੇ ਜਾ ਰਿਹਾ ਹੈ, ਕੁੜੀ ਕਿੱਥੇ ਜਾ ਰਹੀ ਹੈ।
ਹੂੰ
ਪਰਮਾਤਮਾ ਨੇ ਵਿਆਹ ਰਚਾਏ ਨੇ, ਇਹਨਾਂ ਨੂੰ ਇਕੱਠਾ ਕੀਤਾ ਹੈ ਤਾਂ ਕਿ ਮੇਰੀ ਸ੍ਰਿਸ਼ਟੀ ਅੱਗੇ ਵਧੇ।
ਜੀ।
ਤੇ ਹੁਣ ਜੇ ਅਸੀਂ ਉਹਦਾ ਮੂੰਹ ਉੱਧਰ ਹੈ, ਉਹਦਾ ਇੱਧਰ ਹੈ, ਤਾਂ ਫਿਰ ਸ੍ਰਿਸ਼ਟੀ ਦਾ ਤੇ ਫਿਰ ਉਹਦਾ ਵੀ ਵਿਧੀ ਵਿਧਾਨ ਵਿੱਚ ਖਲਲ ਪੈ ਗਿਆ। ਉਹ ਵੀ ਸੋਚਦਾ, ਉਹ ਦੇਖਾ ਸੋਚਦਾ ਹੋਣਾ ਵੀ ਆਹ ਹੋ ਕੀ ਰਿਹਾ।
ਹੂੰ
ਇਹ ਤਾਂ ਫਿਰ ਇੱਕ ਤਾਂ ਉਹਨਾਂ ਨੂੰ ਟੈਨਸ਼ਨ ਕਹਿ ਲਓ, ਆਪਸ ਵਿੱਚ ਅੱਡੋ ਅੱਡ ਨੇ, ਉਹ ਕੁੜੀ ਅੱਡ ਹੈ, ਮੁੰਡਾ ਅੱਡ ਹੈ।
ਜੀ।
ਸਭ ਤੋਂ ਜ਼ਿਆਦਾ ਪ੍ਰਭਾਵਿਤ ਕੌਣ ਹੋਏ?
ਹੂੰ ਹਾਂ
ਮਾਂ-ਬਾਪ ਅਲੱਗ ਟੈਨਸ਼ਨ 'ਚ ਨੇ, ਰਿਸ਼ਤੇਦਾਰ ਅਲੱਗ ਟੈਨਸ਼ਨ 'ਚ ਨੇ।
ਹੂੰ ਹੂੰ
ਜੇ ਉਹਨਾਂ ਦਾ ਕੋਈ ਬੱਚਾ ਹੈ ਤਾਂ ਉਹ ਸਭ ਤੋਂ ਜ਼ਿਆਦਾ ਉਹ ਸਫਰ ਕਰਦਾ ਹੈ, ਉਹ ਬੱਚਾ।
ਜੀ। ਹੂੰ
ਦੇਖੋ ਅੱਜ ਕੱਲ ਅੱਬਲ ਵਿਆਹ ਹੀ ਨਹੀਂ, ਅੱਬਲ ਬੱਚਾ ਪੈਦਾ ਹੀ ਨਹੀਂ ਕਰਦੇ, ਕਿਹੜਾ ਸਾਂਭੇ ਜੀ, ਕੀ ਕਰੇ ਜੀ, ਕਿਉਂਕਿ ਸਿੰਗਲ ਫੈਮਿਲੀ ਤੇ ਉਹ ਮਾਂ-ਬਾਪ ਨੂੰ ਕੋਲ ਰੱਖ ਕੇ ਰਾਜੀ ਨਹੀਂ ਆ।
ਜੀ। ਜੀ। ਹੂੰ
ਕੁੜੀਆਂ ਨੂੰ ਨਹੀਂ ਸਿਖਾਇਆ ਜਾਂਦਾ ਕਿ ਹੁਣ ਤੇਰੇ ਮਾਂ-ਬਾਪ ਉਹ ਨੇ, ਤੂੰ ਉਹਨਾਂ ਦੀ ਸੇਵਾ ਕਰਨੀ ਹੈ ਤੇ ਉਹਨਾਂ ਨੂੰ ਕੋਲ ਰੱਖਣਾ ਹੈ।
ਹੂੰ
ਕੁੜੀ ਤਾਂ ਪਹਿਲੇ ਦਿਨ ਹੀ ਆ ਕੇ ਡੰਡਾ ਚੱਕ ਲੈਂਦੀ ਹੈ, ਭਾਈ ਅੱਡ ਹੋ।
ਜੀ।
ਤੇ ਜਦੋਂ ਉਹ ਡੰਡਾ ਚੱਕਦੀ ਹੈ, ਮੁੰਡਾ ਫਸ ਗਿਆ।
ਹੂੰ
ਇੱਥੇ ਵੀ ਉਹ ਸੋਚਦਾ ਵੀ ਮੈਂ ਹੁਣ ਕੀ ਕਰਾਂ, ਮੇਰੇ ਬਜ਼ੁਰਗ ਮਾਂ-ਬਾਪ ਨੇ, ਤੇ ਉਹ ਫਿਰ ਨਾ ਉਧਰ ਜੋਗਾ ਨਾ ਉਧਰ ਜੋਗਾ।
ਹੂੰ ਜੀ।
ਇਹ ਵੀ ਇੱਕ ਕਲੇਸ਼ ਦਾ ਕਾਰਨ ਬਣਦਾ ਹੈ।
ਹੂੰ
ਤੇ ਜਿਹੜੇ ਅੱਜ ਕੱਲ ਓਲਡ ਏਜ ਹੋਮ ਧੜਾ ਧੜ, ਜਿਵੇਂ ਲੁਧਿਆਣੇ ਕੋਲ ਹੈਗਾ ਪੈਰਾਡਾਈਜ਼, ਸਾਰੇ ਓਲਡ ਏਜ ਹੋਮ ਵਧ ਰਹੇ ਨੇ, ਤੇ ਉਹਦਾ ਰੀਜ਼ਨ ਇਹੀ ਹੈ ਕਿ ਨੂੰਹਾਂ ਸਹਾਰਦੀਆਂ ਨਹੀਂ ਆ ਵੀ ਕੋਲ ਰਹਿਣਾ ਹੈ।
ਸਾਰੇ ਟੋਟਲ ਪੰਜਾਬ ਚ ਬਹੁਤ ਨੇ। ਹੂੰ ਹੂੰ
ਤਾਂ ਇਹ ਅਸਲ 'ਚ ਬੱਚੇ ਜਿਹੜੇ ਰੁਲ ਰਹੇ ਨੇ, ਇਹ ਵੀ ਇਸੇ ਕਾਰਨ ਹੈ।
ਬਿਲਕੁਲ।
ਕਿੱਥੇ ਦਾਦਾ ਦਾਦਾ ਦਾਦੀ, ਨਾਨਾ ਨਾਨੀ ਉਹਨਾਂ ਦੇ ਉਹਨਾਂ ਨੂੰ ਸਿਖਾਉਂਦੇ ਸੀ, ਕਰਦੇ ਸੀ, ਬੱਚੇ ਵੀ ਦਾਦੂ ਦਾਦੀ ਜੱਫੀਆਂ ਪਾਉਂਦੇ ਸੀ ਆ ਕੇ, ਉਹ ਗੱਲਾਂ ਤਾਂ ਹੈ ਹੀ ਨਹੀਂ।
ਜੀ। ਮਤਲਬ ਤੁਸੀਂ ਕਹਿ ਰਹੇ ਹੋ ਕਿ ਕਈ ਵਾਰੀ ਕਲੇਸ਼ ਦੇ ਵਿੱਚ ਜਿਹੜੇ ਰਿਸ਼ਤੇ ਆ ਉਹ ਵੀ ਤਾਰ-ਤਾਰ ਹੋ ਜਾਂਦੇ ਨੇ,
ਵੱਜ ਤੜਕ ਕਰਕੇ ਟੁੱਟਦੇ ਨੇ, ਬਿਲਕੁਲ ਟੁੱਟਦੇ ਨੇ।
ਟੁੱਟਦੇ ਨੇ। ਜੀ।
ਦੇਖੋ, ਰਿਸ਼ਤਿਆਂ ਨੂੰ ਸੰਭਾਲਣਾ ਇੱਕ ਕਲਾ ਹੈ, ਬਹੁਤ ਵੱਡੀ ਕਲਾ ਹੈ।
ਹੂੰ ਬਹੁਤ ਵੱਡੀ।
ਇਹ ਇਹ ਮਤਲਬ ਨਹੀਂ ਕਿ ਇੰਨੀ ਕੁ ਗੱਲ ਹੋਈ ਤੇ ਤੁਸੀਂ ਤੜਕ ਕਰ ਦੋ, ਇਹ ਉਹ ਗੱਲਾਂ ਬਾਤਾਂ ਨਹੀਂ ਹੈ।
ਹੂੰ
ਮੈਂ ਇਹ ਸਮਝਦੀ ਹਾਂ ਕਿ ਜੇ ਇੰਨਾ ਕੁ ਝੁਕਿਆ ਰਿਸ਼ਤੇ ਬਚਦੇ ਨੇ ਤਾਂ ਬਚਾ ਲਓ।
ਹਾਂ, ਬਚਾ ਲਓ।
ਕੀ ਲੋੜ ਹੈ ਤੁਹਾਨੂੰ ਸਵੇਰੇ ਹੋਈ ਰਾਤੀ ਖਤਮ, ਗੱਲ ਕੀ ਹੈ? ਸੌਰੀ ਕਹਿ ਦੋ, thank you ਕਹਿ ਦੋ, ਮਾਫੀ ਮੰਗ ਲਓ, ਪਿਆਰ ਦੇ ਨਾਲ ਆਪਣੇ ਪਾਰਟਨਰ ਨੂੰ ਚਾਹ ਦਾ ਕੱਪ ਆਫਰ ਕਰੋ, ਉਹਦੇ ਕੋਲ ਬੈਠੋ, ਉਹਦੇ ਹੱਥ ਤੇ ਹੱਥ ਰੱਖੋ ਤੇ ਗੱਲ ਉੱਥੇ ਹੀ ਖਤਮ, ਬਿਲਕੁਲ ਖਤਮ ਹੁੰਦੀ ਹੈ।
ਜੀ ਜੀ। ਹਾਂ ਖਤਮ, ਬਿਲਕੁਲ ਖਤਮ।
ਤੇ ਇਹ ਫਿਰ ਦੋ ਬਾਂਦਰਾਂ ਦੀ, ਬਿੱਲੀਆਂ ਦੀ ਲੜਾਈ ਦੇ ਵਿੱਚੋਂ ਖੱਟਦਾ ਕੌਣ ਹੈ? ਵਕੀਲ ਬਾਂਦਰ।
ਵਕੀਲ, ਆਹਾ ਹੂੰ
ਉਹਨਾਂ ਨੇ ਖੱਟਣਾ ਹੈ। ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਜਾਂਦੇ ਨੇ।
ਜੀ
ਡਿਵੋਰਸ ਕੇ ਦਸ ਸਾਲ, ਬਾਰਾਂ ਸਾਲ, ਪੰਦਰਾਂ ਸਾਲ ਚੱਲੀ ਜਾਊਗਾ, ਚੱਲੀ ਜਾਊਗਾ, ਚੱਲੀ ਜਾਊਗਾ, ਤੇ ਉਹ ਖੱਟ ਗਏ ਨਾ।
ਜੀ।
ਇਧਰੋਂ ਮਾਂ-ਬਾਪ ਦਾ ਸਾਰਾ ਕੁਝ ਬਰਬਾਦ ਹੋ ਗਿਆ ਤੇ ਇਧਰੋਂ ਕੁੜੀ ਵਾਲਿਆਂ ਦਾ ਵੀ ਹੋ ਗਿਆ, ਮਿਲਿਆ ਕਿਸੇ ਨੂੰ ਕੁਝ ਵੀ ਨਹੀਂ।
ਓਹੋ ਜੀ।
ਤੇ ਸਫਰਰ ਕੌਣ ਹੈ? ਸਾਡੀ ਆਉਣ ਵਾਲੀ ਪੀੜ੍ਹੀ।
ਅੱਛਾ ਪ੍ਰਿੰਸੀਪਲ ਮੈਡਮ, ਜਦੋਂ ਤੁਹਾਡੇ ਸਮੇਂ ਦੇ ਵਿੱਚ ਘਰ ਦੇ ਵਿੱਚ ਕਮਾਂਡ ਕਿਹਨਾਂ ਦੇ ਹੱਥ ਵਿੱਚ ਹੁੰਦੀ ਸੀ ਔਰ ਉਸ ਕਮਾਂਡ ਦੀ ਜਿਹੜੀ ਡਾਇਰੈਕਸ਼ਨ ਹੈ ਉਹ ਪੂਰੇ ਜਿਹੜੇ ਘਰ ਦੇ ਮੈਂਬਰ ਸੀ ਉਹ ਕਿਸ ਤਰ੍ਹਾਂ ਉਸ ਕਮਾਂਡ ਦੀ ਡਾਇਰੈਕਸ਼ਨ ਹੇਠ ਕੰਮ ਕਰਦੇ ਸੀ ਮੈਡਮ?
ਦੇਖੋ, ਜੇ ਤਾਂ ਦਾਦਾ ਜੀ ਹੈਗੇ ਨੇ ਤਾਂ ਦਾਦਾ ਜੀ ਦਾ ਖੁੰਟਾ ਅਸੀਂ ਬਸ, ਜੇ ਫਾਦਰ ਨੇ ਤਾਂ ਕੁੜੀਓ ਆ ਗਏ, ਪਾਪਾ ਆ ਗਏ, ਬਾਊ ਜੀ ਆ ਗਏ, ਜੋ ਵੀ ਹੈ ਆ ਗਏ, ਅਸੀਂ ਰਿਸਪੈਕਟਫੁਲੀ ਉਹਨਾਂ ਨੂੰ ਪਾਣੀ ਦੇਣਾ, ਬਿਠਾਉਣਾ, ਸਾਰਾ ਕਰਨਾ, ਆਫਰ ਕਰਨਾ।
ਜੀ ਹੂੰ ਜੀ ਹੂੰ
ਤੇ ਮਤਲਬ ਫਾਦਰ ਦਾ ਜਾਂ ਦਾਦੇ ਦਾ ਜਾਂ ਉਹਨਾਂ ਦਾ ਚੱਲਦਾ ਸੀ, ਈਵਨ ਦਾਦੀ ਦਾ ਵੀ ਚੱਲਦਾ ਸੀ।
ਜੀ। ਕਿਆ ਬਾਤ,
ਉਹ ਮੰਜੀ ਤੇ ਬੈਠ ਕੇ ਕਹਿੰਦੀ ਹੁੰਦੀ ਸੀ, ਕੁੜੀਓ ਆ ਕਰ ਲਓ,
ਹਾਂ ਆਰਡਰ ਦਿੰਦੇ ਹੀ ਆਰਡਰ ਜੀ।
ਹਾਂਜੀ ਹਾਂਜੀ, ਕਾਕੇ ਆਉਂਦਾ ਆਉਂਦਾ ਸਬਜ਼ੀ ਲੈ ਕੇ ਆਈ, ਬੇਟਾ ਤੂੰ ਆ ਕਰਨਾ ਹੈ, ਬੇਟਾ ਮੈਨੂੰ ਚਾਹ ਫੜਾ, ਕੁੜੀਏ ਹੁਣ ਤੂੰ ਚਾਹ ਕਰ ਲੈ।
ਹੂੰ ਆਹ ਹੂੰ
ਇਹ ਚੀਜ਼ਾਂ ਹੁੰਦੀਆਂ ਸੀ।
ਹੂੰ
ਦਾਦਾ ਦਾਦੀ, ਫਾਦਰ, ਇਹਨਾਂ ਦਾ ਇੱਕ ਸੀਗਾ ਰੋਬ ਸੀ ਘਰ 'ਚ ਤੇ ਉਹ ਮੰਨਦੇ ਸੀ ਸਾਰੇ।
ਜੀ। ਅੱਛਾ ਪ੍ਰਿੰਸੀਪਲ ਮੈਡਮ, ਜਦੋਂ ਤੁਹਾਡੀ ਸ਼ਾਦੀ ਹੋਈ ਸੀ ਤੁਸੀਂ ਡਾਕਟਰ ਸਾਹਿਬ ਨੂੰ ਦੇਖਿਆ ਸੀ ਜਾਂ ਘਰ ਦੇ ਹੀ ਕਰਕੇ ਆ ਗਏ ਸੀਗੇ?
ਹਾਂਜੀ, ਇਹ ਇਹਨਾਂ ਦੇ ਇੱਕ ਦੋਸਤ ਸੀਗੇ ਡਾਕਟਰ ਸਾਹਿਬ ਦੇ, ਉਹਨੇ ਪੇਰੈਂਟਸ ਨੂੰ ਅਪਰੋਚ ਕੀਤਾ ਸੀਗਾ ਤੇ ਫਿਰ ਉਹਨਾਂ ਨੇ ਸਾਰਾ ਕੁਝ ਕਰਿਆ ਸੀਗਾ।
ਜੀ। ਅੱਛਾ ਜੀ।
ਤੇ ਸਾਡੀ ਬੜੀ ਮਜ਼ੇਦਾਰ ਗੱਲ ਇਹ ਹੈ ਕਿ ਸਾਡੀ ਮੈਰਿਜ ਅਰੇਂਜ ਸੀ, ਪਰ ਹੋਈ ਉਦੋਂ ਸਵਾ ਰੁਪਏ 'ਚ ਸੀ।
ਅੱਛਾ ਜੀ, ਕਿਆ ਬਾਤ ਹੈ। ਅੱਛਾ ਜੀ।
ਤੇ ਡਾਕਟਰ ਸਾਹਿਬ ਕਹਿੰਦੇ ਵੀ ਮੈਂ ਨਾ ਕੁਝ ਲਵਾਂ ਨਾ ਦਵਾਂ, ਨਾ ਕੁਛ ਨਾ ਕੁਛ, ਤੇ ਉਹ ਸਾਰਾ ਹੋਇਆ ਸਾਰਾ ਕੁਝ ਸੀ।
ਜੀ। ਹੂੰ
ਉਹ ਡਾਕਟਰ ਸਾਹਿਬ ਰਜਿੰਦਰਾ ਹਸਪਤਾਲ 'ਚ ਸੀਗੇ ਤੇ ਅਸੀਂ ਇਹ ਗੁਰਦੁਆਰੇ ਚ ਲਾਵਾਂ ਵੀ ਹੋਈਆਂ, ਸਭ ਹੋਇਆ, ਬਰਾਤ ਵੀ, ਸਭ ਕੁਝ ਹੋਇਆ।
ਜੀ ਜੀ।
ਪਰ ਸਾਡੇ ਪੇਰੈਂਟਸ ਗਏ ਸੀਗੇ ਬਰਨਾਲੇ ਮੇਰੇ ਇਨਲਾਜ਼ ਕੋਲੇ, ਉਹਨਾਂ ਨੇ ਸਿਰਫ ਸਵਾ ਰੁਪਇਆ ਲਿਆ ਸੀ, ਬਾਕੀ ਨਥਿੰਗ।
ਹੂੰ ਵਾਹ ਜੀ।
ਤੇ ਡਾਕਟਰ ਸਾਹਿਬ ਨੇ ਤਿੰਨ ਸੂਟ ਮੈਨੂੰ ਲੈ ਕੇ ਦਿੱਤੇ ਸੀਗੇ।
ਜੀ।
ਫਿਰ ਉਦੋਂ ਹੌਲੀ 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 ਫਿਰ ਸੀ, ਕਿਉਂਕਿ ਮੈਂ ਜੌਬ ਵਿੱਚ ਸੀਗੀ ਉਦੋਂ, ਜੌਬ ਸੀ, ਮੈਂ ਟੀਚਰ ਸੀਗੀ, ਹਾਂਜੀ ਟੀਚਰ ਸੀਗੀ, ਤੇ ਡਾਕਟਰ ਸਾਹਿਬ ਐਮਡੀ ਕਰ ਰਹੇ ਸੀ, ਮੈਂ ਉਹਨਾਂ ਨੂੰ ਪੜ੍ਹਾਇਆ।
ਜੌਬ ਉਸ ਵੇਲੇ ਜੌਬ ਤੇ ਸੀ ਤੁਸੀਂ ਉਸ ਵੇਲੇ ਟੀਚਰ ਸੀ ਜੀ। ਕਿਆ ਬਾਤ ਹੈ, ਕਿਆ ਬਾਤ ਹੈ ਜੀ, ਇਹ ਤਾਂ ਹੋਰ ਵੀ ਬਹੁਤ ਅੱਛੀ ਗੱਲ ਦੱਸੀ ਹੈ।
ਉਹ
ਅੱਛਾ ਪ੍ਰਿੰਸੀਪਲ ਮੈਡਮ, ਗੱਲ ਇਸ ਤਰ੍ਹਾਂ ਹੈ ਕਿ ਅੱਜ ਔਰਤ ਦੀ ਆਜ਼ਾਦੀ ਹੈ, ਅਸੀਂ ਆਜ਼ਾਦੀ ਦੇ ਖਿਲਾਫ ਨਹੀਂ ਹੈ, ਆਜ਼ਾਦੀ ਹੋਣੀ ਚਾਹੀਦੀ ਹੈ।
ਬਿਲਕੁਲ ਨਹੀਂ।
ਦੇਖੋ, ਇੱਕ ਸਮਾਂ ਸੀ ਜਦੋਂ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਡਾਕਟਰ ਬੀ ਆਰ AMBADKar ਸਾਹਿਬ ਨੇ ਸੰਵਿਧਾਨ ਲਿਖਿਆ, ਉਹਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਆ ਰਾਈਟਸ ਜਿਹੜੇ ਉਹ ਦਿੱਤੇ ਨੇ। ਅੱਜ ਔਰਤਾਂ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾ ਰਹੀਆਂ ਨੇ, ਮੁਬਾਰਕਬਾਦ ਦੀ ਪਾਤਰ ਨੇ। ਮੈਨੂੰ ਕਿਤੇ ਨਾ ਕਿਤੇ ਮਹਿਸੂਸ ਹੋ ਰਿਹਾ ਹੈ ਕਿ ਔਰਤ ਨੂੰ ਦਿੱਤੀ ਹੋਈ ਆਜ਼ਾਦੀ ਦਾ ਔਰਤ ਨੇ ਗਲਤ ਫਾਇਦਾ ਲੈ ਲਿਆ। ਕੀ ਤੁਸੀਂ ਐਜ਼ ਏ ਔਰਤ ਸੋਚਦੇ ਹੋ ਇਹ ਗੱਲ?
ਇਹ ਐਗਜ਼ੈਕਟਲੀ ਜੀ।
ਜੀ।
ਮੇਰੀਆਂ ਵੀ ਬੇਟੀਆਂ ਨੇ, ਜੋ ਵੀ ਹੈ, ਸਿਰਫ ਘਾਟ ਇਹੀ ਹੈ ਕਿ ਨਾ ਉਹਨਾਂ ਨੂੰ ਸਿਖਾਇਆ ਜਾਂਦਾ ਹੈ ਐਡਜਸਟ ਕਰਨਾ ਹੈ ਤੇ ਨਾ ਉਹ ਸਿੱਖਦੀਆਂ ਨੇ।
ਹੂੰ
ਉਹ ਮਾਂ ਮੈਂ ਨੌਕਰੀ ਕਰਦੀ ਆ, ਮਾਂ ਮੈਂ ਬਰਾਬਰ ਦਾ ਕਮਾਉਂਦੀ ਆ, ਮਾਂ ਮੇਰਾ ਪੈਕੇਜ ਜ਼ਿਆਦਾ ਹੈ, ਬਸ ਕਰ ਤੂੰ।
ਜੀ ਹੂੰ ਹਾਂ
ਤੇ ਇੱਥੇ ਫਿਰ ਉਹ ਕਲੈਸ਼ ਆ ਜਾਂਦਾ ਹੈ।
ਜੀ।
ਮਾਂ ਕੀ ਕਰੇ? ਮਾਂ ਤਾਂ ਕਹਿੰਦੀ ਹੈ ਭਾਈ ਧੀਏ ਆਪਣਾ ਘਰ ਵਸਾ, ਵੀ ਮੈਨੂੰ ਤਾਂ ਨੀਂਦ ਨਹੀਂ ਆਉਂਦੀ।
ਘਰ ਵਸਾ ਲੈ। ਹੂੰ
ਪਰ ਉਹਨਾਂ ਨੂੰ ਜਿਹੜੀ ਇਹ ਆਜ਼ਾਦੀ, ਆਰਥਿਕ ਇਕਨੋਮਿਕ ਫਰੀਡਮ ਕਹਿ ਲਓ, ਅੱਜ ਕੱਲ੍ਹ ਇਕਨੋਮਿਕ ਫਰੀਡਮ ਬੜੀ ਚੰਗੀ ਗੱਲ ਹੈ।
ਜੀ ਹੂੰ ਹੋਣਾ ਚਾਹੀਦਾ ਜੀ।
ਘਰ 'ਚ ਪੈਸਾ ਖੁੱਲਾ ਸਭ ਕੁਝ ਆਉਂਦਾ ਹੈ, ਆਉਣਾ ਵੀ ਚਾਹੀਦਾ ਹੈ, ਸਾਰੀਆਂ ਉਹਨਾਂ ਦੀਆਂ ਨੀਡਸ ਪੂਰੀਆਂ ਹੁੰਦੀਆਂ ਨੇ।
ਹੂੰ
ਪਰ ਇਹ ਜਿਹੜੀ ਹੈ, ਇਹ ਤੁਹਾਡੇ ਪ੍ਰੇਮ ਪਿਆਰ ਮਿਲਵਰਤਨ ਦੇ ਵਿੱਚ ਰੁਕਾਵਟ ਨਹੀਂ ਬਣਨੀ ਚਾਹੀਦੀ।
ਹਾਂ, ਚਾਹੀਦੀ।
ਇਹਨੂੰ ਤੁਸੀਂ ਜੋ ਤੁਹਾਡੇ ਕੋਲ ਹੈਗਾ ਬੱਚਿਆਂ ਦੀ ਬੈਟਰਮੈਂਟ ਲਈ ਖਰਚ ਕਰੋ, ਆਪਣੇ ਬਜ਼ੁਰਗ ਮਾਤਾ ਪਿਤਾ ਦੀ ਬੈਟਰਮੈਂਟ ਲਈ ਖਰਚ ਕਰੋ, ਨਾ ਕਿ ਤੁਸੀਂ ਹਉਮੈ ਦੇ ਵਿੱਚ ਟਕਰਾ ਕਿੱਥੇ ਈਗੋ ਦਾ।
ਹੂੰ ਈਗੋ ਦਾ।
ਮੇਨ ਜਿਹੜੀ ਗੱਲ ਹੈ ਉਹ ਈਗੋ ਦੀ ਹੈ।
ਹੂੰ
ਵੂਮਨ ਲਿਬਰੇਸ਼ਨ ਠੀਕ ਹੈ, ਹੁਣ ਅਸੀਂ ਵੀ ਨੌਕਰੀ ਕੀਤੀ, ਸਭ ਕੁਝ ਕੀਤਾ ਹੈ, ਪਰ ਈਗੋ ਕਿਤੇ ਨਹੀਂ ਆਣ ਦਿੱਤੇ।
ਜੀ। ਵਾਹ ਜੀ।
ਤੇ ਉਹ ਜਦੋਂ ਤੁਸੀਂ ਆਪਣੀ ਈਗੋ ਨੂੰ ਦੇਖੋ, ਤਿੜਕ ਫਿੜਕ ਹਰ ਘਰ ਚ ਹੁੰਦੀ ਹੈ, ਮਨਾ ਲਓ, ਇੱਕ ਵਾਰ ਤੂੰ ਮਨਾ ਲਿਆ, ਇੱਕ ਵਾਰ ਉਹਨੇ ਮਨਾ ਲਿਆ, ਗੱਲ ਖਤਮ ਹੋਈ।
ਜੀ ਜੀ ਹੂੰ
ਮੈਂ ਕਿਹਾ ਸੀ ਵੀ ਚਾਹ ਦਾ ਆਫਰ ਕਰ ਦੋ, ਗੱਲ ਉੱਥੇ ਹੀ ਖਤਮ ਹੋ ਜਾਂਦੀ ਹੈ।
ਖਤਮ ਹੋ ਜਾਂਦੀ
ਤੇ ਆਪਣੀ ਈਗੋ ਨੂੰ ਥੋੜਾ ਜਿਹਾ ਪਾਸੇ ਰੱਖ ਲਓ, ਉਹਦੇ ਨਾਲ ਤੁਹਾਡੀ ਲਿਬਰੇਸ਼ਨ ਕਿਤੇ ਨਹੀਂ ਜਾਂਦੀ, ਤੁਹਾਡੀ ਨੌਕਰੀ ਨੂੰ ਕੁਝ ਨਹੀਂ ਹੁੰਦਾ।
ਜੀ।
ਤੇ ਤੁਹਾਡੇ ਬੱਚੇ ਜਦੋਂ ਦੇਖਦੇ ਆ ਨਾ ਵੀ ਆਹ ਹੋ ਕੀ ਰਿਹਾ ਹੈ ਸਾਹਮਣੇ ਇਹ, ਤੇ ਫਿਰ ਉਹ ਇਹ ਸਮਾਂ ਪਾ ਕੇ ਮੁੰਡਾ ਜੇ ਹੈ ਬੱਚਾ ਤੁਹਾਡਾ ਸਨ, ਉਹ ਕਹੂਗਾ ਪਾਪਾ ਤੁਸੀਂ ਐ ਕੀਤਾ ਛੱਡ ਕੇ ਆਏ ਸੀ ਨਾ, ਮੈਂ ਵੀ ਛੱਡ ਕੇ ਆਉਂਗਾ।
ਹੂੰ ਹੂੰ ਜੀ ਹੂੰ ਕੀ ਬਾਤ ਹੈ।
ਮੰਮੀ ਤੁਸੀਂ ਹੁਣ ਬਣਾ ਲਿਓ ਖੀਰ ਪੂੜੇ, ਤੇ ਉਦੋਂ ਪਾਪਾ ਛੋਲੇ ਮੰਗਦੇ ਮੰਗਦੇ ਹੁੰਦੇ ਸੀ, ਤੁਸੀਂ ਕਹਿੰਦੇ ਸੀਗੇ ਨਹੀਂ ਪਾਪਾ ਘੀਆ ਖਾਣਾ ਹੈ, ਤੇ ਹੁਣ ਤੁਸੀਂ ਛੋਲੇ ਪੂੜੀਆਂ ਖੀਰ ਸ਼ਰਾਧਾਂ 'ਚ ਖਵਾਉਂਦੇ ਹੋ।
ਹੂੰ ਹੂੰ
ਇਹ ਬੱਚੇ ਦੇਖਦੇ ਨੇ ਤੇ ਕਹਿੰਦੇ ਵੀ ਨੇ। ਤੇ ਇਹ
ਅੱਛਾ ਪ੍ਰਿੰਸੀਪਲ ਮੈਡਮ, ਇੱਕ ਪ੍ਰਸ਼ਨ ਹੋਰ ਹੈ ਕਿ ਪੁਰਾਣੇ ਸਮੇਂ ਦੇ ਵਿੱਚ ਮੈਂ ਕਿਤੇ ਪੜ੍ਹਿਆ ਹੋਇਆ ਹੈ ਕਿ ਮਾਂ-ਬਾਪ ਜੋ ਕਰ ਦਿੰਦੇ ਸੀ ਉਹ ਫਾਈਨਲ ਹੈ। ਅੱਜ ਕਾਰਨ ਕੀ ਹੈ ਕਿ ਲਵ ਮੈਰਿਜਾਂ ਧੜਾ ਧੜ ਹੋ ਰਹੀਆਂ ਨੇ। ਜਿਵੇਂ ਜਿਵੇਂ ਧੜਾ ਧੜ ਲਵ ਮੈਰਿਜ ਹੋ ਰਹੀ ਹੈ, ਉਸੇ ਤਰ੍ਹਾਂ ਹੀ ਉਹਨਾਂ ਦੇ ਵਿੱਚ ਤਲਾਕ ਦੇ ਸਿਲਸਿਲੇ, ਤਲਾਕ ਦੇ ਕਾਗਜ਼ ਵੀ ਦਿਨੋਂ ਦਿਨ ਜ਼ਿਆਦਾ ਭਰੇ ਜਾ ਰਹੇ ਨੇ। ਉਹ ਸਮਾਨ ਜਿਹੜਾ ਮਾਂ-ਬਾਪ ਬੜੇ ਸੱਧਰਾਂ ਨਾਲ ਦਿੰਦਾ, ਚਾਵਾਂ ਨਾਲ ਆਪਣੀ ਧੀ ਨੂੰ ਦਿੰਦਾ, ਉਹ ਥਾਣਿਆਂ ਦੇ ਵਿੱਚ ਸੜ ਰਿਹਾ ਹੁੰਦਾ ਹੈ ਔਰ ਉਹ ਅਜੇ ਕਲੀਰੇ ਵੀ ਉਸ ਸਮਾਨ ਦੇ ਨਾਲੋਂ ਖੁੱਲੇ ਨਹੀਂ ਹੁੰਦੇ ਤਾਂ ਕਿ ਉੱਥੇ ਆ ਜਾਂਦਾ।
ਜੀ।
ਮਤਲਬ ਇਸ ਸਥਿਤੀ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਵੇਖ ਰਹੇ ਹੋ ਪ੍ਰਿੰਸੀਪਲ ਮੈਮ?
ਟੈਚੀ ਦੇ ਨੂੰ ਲਾਲ ਰਿਬਨ ਨਹੀਂ ਖੋਲੇ ਹੁੰਦੇ।
ਜੀ ਬਿਲਕੁਲ ਬਿਲਕੁਲ, ਕਲੀਰੇ ਅਜੇ ਬੰਨੇ ਹੁੰਦੇ, ਸਾਰਾ ਕੁਝ ਉਹਦੇ ਸ਼ਗਨ ਅਜੇ ਅਧੂਰੇ ਹੁੰਦੇ ਐ।
ਜੀ ਜੀ, ਇਹ ਐਗਜ਼ੈਕਟ ਹੈ, ਬਿਲਕੁਲ।
ਕਾਰਨ ਕੀ ਹੈ ਕਿ ਉਹਨਾਂ ਉਹਨਾਂ ਦੇ ਵਿੱਚ ਇੰਨੀ ਜਲਦੀ ਇਹ ਸਾਰਾ ਕੁਝ ਹੋ ਜਾਂਦਾ ਹੈ ਕਿ ਮਤਲਬ ਅਜੇ ਤਾਂ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ ਹੁੰਦੀ।
ਤੁਸੀਂ ਇੱਕ ਵਰਡ ਬੋਲਿਆ ਲਵ।
ਜੀ।
ਦੇਖੋ, ਲਵ ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡੀ।
ਹੂੰ ਜੀ।
ਇਹ ਲਵ ਲੂ ਨਹੀਂ ਹੁੰਦਾ, ਇਟਸ ਓਨਲੀ ਫਿਜ਼ੀਕਲ ਅਟਰੈਕਸ਼ਨ।
ਹਾਂ ਆਹ
ਦੇਖੋ, ਦੋਨੋਂ ਕੰਮ ਕਰ ਰਹੇ ਆ, ਰੋਜ਼ ਜਾਂਦੇ ਆ ਸੇਮ ਘਰ ਚ, ਸੇਮ ਬਸ ਜਿਸ ਤਰ੍ਹਾਂ ਵੀ ਹੈ, ਉੱਥੇ ਇੱਕ ਦੂਜੇ ਨੂੰ ਮਿਲਦੇ ਕਰਦੇ ਆ ਤੇ ਬਸ ਜੀ ਲਵ ਹੈ ਜੀ ਲਵ ਹੈ।
ਹੂੰ ਜੀ।
It's not love.
ਹੂੰ ਹੂੰ
ਲਵ ਜਿਹੜਾ ਹੈ ਉਹ ਉਹਦੇ ਚ ਇਹ ਕੁਝ ਨਹੀਂ ਹੁੰਦਾ।
ਹੂੰ
ਪਿਆਰ ਦੇ ਵਿੱਚ ਲੋਕ ਸਭ ਕੁਝ ਵਾਰ ਦਿੰਦੇ ਨੇ, ਤੇ ਤੁਸੀਂ ਲਵ ਤੁਹਾਡੇ ਕੋਲ ਇੰਨਾ ਨਹੀਂ ਹੋਇਆ ਵੀ ਜੇ ਉਹਨੇ ਕੁਝ ਗੱਲ ਕਹਿ ਤੇ ਤੁਸੀਂ ਸੁਣ ਲਓ, ਜੇ ਮੈਂ ਕਹਿ ਤੁਸੀਂ ਸੁਣ ਲਓ।
ਵਾਰ ਦਿੰਦੇ ਨੇ। ਹੂੰ
ਇਹ ਲਵ ਨਹੀਂ ਹੈ, ਫਿਜ਼ੀਕਲ ਅਟਰੈਕਸ਼ਨ ਹੈ। ਚਾਰ ਦਿਨਾਂ ਦਾ ਰੌਣਕ ਮੇਲਾ ਹੈ।
ਹੂੰ
ਐਕਚੁਅਲੀ ਜਦੋਂ ਆਪਾਂ ਲਾਈਫ ਜੀਣੀ ਸ਼ੁਰੂ ਕਰਦੇ ਹਾਂ, ਜ਼ਿੰਦਗੀ ਦੇ ਵਿੱਚ ਬੜੇ ਓਝੜ ਰਾਹ ਆਉਂਦੇ ਨੇ, ਸਾਵੀਂ ਪੱਧਰੀ ਜ਼ਿੰਦਗੀ ਨਹੀਂ ਹੁੰਦੀ।
ਪਾਉਂਦੇ। ਜੀ।
ਜਦੋਂ ਤੁਸੀਂ ਉਹ ਤੁਰਨ ਲੱਗਦੇ ਹੋ, ਫਿਰ ਪਤਾ ਲੱਗਦਾ ਹੈ ਕਿ this is life. ਉੱਥੇ ਤੁਸੀਂ ਆ ਕੇ ਫਿਰ ਤੁਹਾਡੇ ਕਲੈਸ਼ ਹੁੰਦੇ ਨੇ, ਤੂੰ ਕਰ, ਮੈਂ ਕਰ, ਆ ਕਰ, ਆ ਕਰ।
ਹੂੰ ਜੀ।
ਜੇ ਤੁਹਾਡਾ ਲਵ ਹੈ ਤਾਂ ਤੁਸੀਂ ਹੱਥ 'ਚ ਹੱਥ ਫੜ ਕੇ ਉਹਨੂੰ ਤੁਰ ਪਾਓਗੇ, ਜੇ ਨਹੀਂ ਲਵ ਤਾਂ ਫਿਰ ਤੂੰ ਕੌਣ ਤੇ ਮੈਂ ਕੌਣ, ਇਹ ਹੁੰਦਾ ਹੈ।
ਓਹੋ ਜੀ।
ਤੇ ਇਹ ਜਿਹੜਾ ਵਿਦਇਨ ਵਨ ਵੀਕ ਕਹਿ ਲਓ, ਟੂ ਵੀਕ ਕਹਿ ਲਓ, ਜਦੋਂ ਉਹ ਆਪਣੀ ਡਿਊਟੀ ਤੇ ਜੁਆਇਨ ਕਰੂ, ਆਪਣੀ ਡਿਊਟੀ ਤੇ ਜਦ ਕਰੂਗੀ, ਆਉਂਦੇ ਦੋਨਾਂ ਨੇ ਆ, ਉਹ ਚਾਹ ਬਣਾਵੇ, ਉਹ ਕਰੇ, ਉਹ ਕਰੇ, ਤੇ ਫੇਰ ਤਾਂ ਬਸ ਉੱਥੇ ਸ਼ੁਰੂ ਹੋ ਗਈ।
ਹੂੰ ਲੜਾਈ। ਹੂੰ
ਉੱਥੇ ਫਿਰ ਉਹਦਾ ਇੱਕ ਹੁੰਦਾ ਨਾ ਆਪਣਾ ਥੋੜਾ ਜਿਹਾ ਹੁੰਦਾ ਉਹ ਇਲੂਜਨ ਜਿਹਾ, ਉਹ ਫਿਰ ਸਾਰਾ ਖਤਮ ਹੋ ਜਾਂਦਾ ਹੈ।
ਜੀ। ਹੂੰ
ਤੇ ਤਾਂ ਫਿਰ ਉਹ
ਮੋਬਾਈਲ ਕਿੰਨਾ ਕੁ ਇਹਨਾਂ ਦੇ ਪਿਆਰ ਦੇ ਵਿੱਚ, ਲੜਕੇ ਲੜਕੀ ਦੀ ਮੈਰਿਜ ਫੈਮਿਲੀ ਦੇ ਵਿੱਚ ਕਿੰਨਾ ਕੁ ਮਤਲਬ ਜ਼ਹਿਰ ਦਾ ਕੰਮ ਕਰਦਾ ਇੱਕ ਮੋਬਾਈਲ?
ਜਦੋਂ ਸਾਡੇ ਵੇਲਿਆਂ 'ਚ ਕਿਤੇ ਲੜਾਈ ਹੁੰਦੀ ਸੀਗੀ, ਸੱਸ ਨਾਲ ਹੋਈ, ਘਰ ਵਾਲੇ ਨਾਲ ਹੋਈ, ਨਨਾਣ ਨਾਲ ਹੋਈ, ਜਠਾਣੀਆਂ ਜੋੜੀਆਂ ਨਾਲ ਹੋਈ, ਤਾਂ ਥੋੜਾ ਜਿਹਾ ਮਨ ਉਦਾਸ ਰਿਹਾ, ਕਰ ਲਿਆ ਚਲੋ ਵੀ ਠੀਕ ਹੈ, ਹੋ ਵੀ ਅਗਲੇ ਪਲ ਮਿਟ ਗਏ।
ਹੂੰ ਜੀ। ਹੂੰ ਜੀ
ਹੁਣ ਮਾੜੀ ਜੀ ਹੋਈ, ਸੱਸ ਨਾਲ ਹੋਈ, ਕਿਸੇ ਨਾਲ ਹੋਈ, ਨਾਲ ਦੀ ਨਾਲ ਮੋਬਾਈਲ, ਮੰਮੀ ਮੈਨੂੰ ਆਹ ਕਹਿਤਾ ਅੱਜ ਮੰਮੀ ਨੇ, ਮੰਮੀ ਅੱਜ ਉਹ ਰਾਣੀ ਇਹ ਮੈਨੂੰ ਕਹਿੰਦੀ ਹੈ ਦੱਸ।
ਜੀ।
ਉਹ ਕਹਿੰਦੇ ਤੂੰ ਪੜ੍ਹੀ ਲਿਖੀ ਐ, ਕਮਾਉਣੀ ਐ, ਰਾਣੀ ਤਾਂ ਘਰ ਬੈਠੀ ਐ, ਕੋਈ ਨੌਕਰੀ ਨਹੀਂ ਕਰਦੀ, ਤੇ ਤੂੰ ਉਹਨੂੰ ਕਹਿ ਨਹੀਂ ਸਕਦੀ ਵੀ ਖਬਰਦਾਰ ਮੇਰੇ ਨਾਲ ਬੋਲੀ ਤੇ ਤੇ ਜੇ ਬਹੁਤਾ ਤਿੜਕ ਫਿੜਕ ਕਰਦੀ ਐ ਤੇ ਚੁੱਪ ਕਰਕੇ ਆ ਜਾ, ਮਹੀਨਾ ਇੱਥੇ ਆ ਕੇ ਰਹਿ ਜਾ।
ਹੂੰ ਜੀ। ਹੂੰ ਜੀ।
ਮੋਬਾਈਲ ਜਿਹੜਾ ਹੈ ਇਹ ਜ਼ਹਿਰ ਘੋਲ ਰਿਹਾ ਪਰਿਵਾਰਾਂ ਦੇ ਵਿੱਚ
ਮਤਲਬ ਬਸੇ ਬਸਾਏ ਘਰ ਨੂੰ ਉਜਾੜਨ ਦੇ ਵਿੱਚ ਮਾਂ ਦੀ ਅਹਿਮ ਭੂਮਿਕਾ।
ਐ ਬਹੁਤ ਬਹੁਤ।
ਜੀ।
ਮਾਂ ਨੂੰ ਚਾਹੀਦਾ ਹੈ ਵੀ ਪੁੱਤ ਕੋਈ ਗੱਲ ਨਹੀਂ, ਮਾਂ ਹੈ ਤੇਰੀ, ਉਹਨੇ ਕਹਿਤਾ ਕੋਈ ਗੱਲ ਨਹੀਂ, ਤੇਰੀ ਵੱਡੀ ਭੈਣ ਹੈ, ਆਈ ਹੈ ਰੱਖੜੀ ਬੰਨਣ ਆਈ ਹੈ, ਦਿਨ ਤਿਉਹਾਰ ਆਈ ਹੈ, ਦੋ ਦਿਨ ਰਹੂਗੀ ਚਲੀ ਜਾਊਗੀ, ਵੀ ਤੂੰ ਕਰ ਲੈ, ਘਰ ਤਾਂ ਤੇਰਾ ਹੀ ਹੈ।
ਹੂੰ ਚਲੀ ਜਾਓ। ਹੂੰ
ਇਹ ਨਹੀਂ ਕਹਿੰਦੀਆਂ, ਸਿੱਧਾ ਹੀ ਅੱਛਾ ਉਹਨੇ ਇਹ ਕਿਹਾ, ਤੇਰੇ ਘਰ ਵਾਲੇ ਨੇ ਇਹ ਕਿਹਾ, ਤੂੰ ਆ ਜਾ ਚੁੱਪ ਕਰਕੇ, ਅਸੀਂ ਆਪਣੀ ਧੀ ਸੁੱਟੀ ਨਹੀਂ ਹੋਈ।
ਹੂੰ ਇਸ ਤਰ੍ਹਾਂ ਦੇ ਕੇਸਿਸ ਕਦੇ ਆਪਣੀ ਪਰਸਨਲ ਲਾਈਫ ਵਿੱਚ ਵੀ ਕਿਤੇ ਦੇਖੇ ਭੈਣ ਜੀ?
ਬਹੁਤ ਦੇਖਿਆ ਜੀ।
ਅੱਛਾ ਜੀ।
ਇੱਕ ਨਾ ਕੋਈ ਵੂਮਨ ਸੈੱਲ ਸੀਗਾ, ਅਸੀਂ ਰੈੱਡ ਕਰਾਸ ਵੱਲੋਂ ਕਰਦੇ ਹਾਂ, ਉਹਦੇ ਤੇ ਰੋਜ਼ ਦੇਖਦੇ ਸੀਗੇ ਅਸੀਂ, ਬਹੁਤ ਦੇਖਦੇ ਸੀਗੇ, ਤੇ ਬਸ ਇਹ ਹੁੰਦੀਆਂ ਲੜਾਈਆਂ ਹੀ ਹੁੰਦੀਆਂ ਨੇ ਬਸ।
ਜੀ। ਹੂੰ ਲੜਾਈਆਂ ਹੁੰਦੀਆਂ।
ਤਾਂ ਇਹ ਜਿਹੜਾ ਮੈਨੂੰ ਜ਼ਿਆਦਾ ਕਰਨ ਦਾ ਜਿਹੜਾ ਫਿਜ਼ੀਕਲ ਅਟਰੈਕਸ਼ਨ ਹੈ ਨਾ, ਇਹ ਚਾਰ ਦਿਨਾਂ ਦਾ ਰੌਣਕ ਮੇਲਾ ਹੁੰਦਾ ਹੈ, ਇਹ ਫੇਰ ਬਸ ਫੇਰ ਉੱਥੇ ਦੇ ਉੱਥੇ ਆ ਜਾਂਦੇ ਨੇ ਸਾਰੇ।
ਹੂੰ ਜੀ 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 ਬਿਲਕੁਲ ਬਿਲਕੁਲ।
ਤੇ ਬਾਕੀ ਦੇਖੋ, ਜੇ ਕੁੜੀਆਂ ਦੀ ਮਦਰ ਸੰਭਾਲ ਮੈਰਿਜ ਸੰਭਾਲਣੀ ਹੈ ਤਾਂ ਮਦਰ ਦਾ ਜਿਹੜਾ ਰੋਲ ਹੈ, she should be the role model.
ਹੂੰ ਹੂੰ Naturally naturally.
ਉਹ ਬਣੇ ਵੀ ਦੇਖ ਪੁੱਤ ਮੈਂ ਨਿਭਾਈ ਹੈ ਤੇ ਇਦਾਂ ਹੀ ਤੂੰ ਨਿਭਾਉਣੀ ਹੈ।
ਹੂੰ ਕੀ ਬਾਤ।
ਜੇ ਕੋਈ ਮਾੜੀ ਮੋਟੀ ਗੱਲ ਹੁੰਦੀ ਹੈ ਤਾਂ ਸੱਸ ਤੇਰੀ ਮਾਂ ਹੈ, ਭੈਣ ਭਰਾ ਨੇ, ਸੱਸ ਦਾ ਕੀ ਹੈ, ਤੂੰ ਜਾ ਕੇ ਉਹਨੂੰ ਜੱਫੀ ਪਾ ਲੈ, ਮੰਮੀ ਜੀ ਮੰਮੀ ਜੀ, ਸ਼ਾਮ ਨੂੰ ਕੁਝ ਖਾਣ ਨੂੰ ਲਿਆ ਦੇ, ਆਉਂਦੀ ਉਹਨੇ ਕੁਝ ਲਈ ਆਈ, ਉਹਨੇ ਮੰਨ ਜਾਣਾ।
ਹੂੰ ਬਿਲਕੁਲ। ਇੱਕ ਪ੍ਰਿੰਸੀਪਲ ਅੱਜ ਪ੍ਰਿੰਸੀਪਲ ਮੈਡਮ, ਅੱਜ ਕੱਲ ਇੱਕ ਅਖਬਾਰਾਂ ਦੀਆਂ, ਮੈਗਜ਼ੀਨਾਂ ਦੀਆਂ, ਚੈਨਲਾਂ ਦੀਆਂ ਸੁਰਖੀ ਬਣਦਾ ਹੈ, ਇੱਕ ਨਿਊਜ਼ ਜਿਹੜੀ ਹੈਡਲਾਈਨ ਉਹਦੀ ਬੜੀ ਫਲੈਸ਼ ਹੁੰਦੀ ਹੈ ਕਿ ਪ੍ਰੇਮੀ ਦੇ ਨਾਲ ਮਿਲ ਕੇ ਵਾਈਫ ਨੇ ਆਪਣੇ ਹਸਬੈਂਡ ਦਾ ਕਤਲ ਕਰ ਦਿੱਤਾ ਹੈ ਜਾਂ ਹਸਬੈਂਡ ਨੇ ਆਪਣੀ ਵਾਈਫ ਦਾ ਕਤਲ ਕਰ ਦਿੱਤਾ ਹੈ। ਇਹ ਕਦੇ ਉਸ ਸਮੇਂ ਵਿੱਚ ਵੀ ਸੁਣਿਆ ਸੀ ਜਦੋਂ ਮਾਸ਼ਾਅੱਲਾ ਤੁਸੀਂ ਮਤਲਬ ਜਵਾਨੀ ਦੇ ਦਿਨਾਂ ਵਿੱਚ ਕਦਮ ਰੱਖਿਆ ਸੀ ਕਿ ਇਸ ਤਰ੍ਹਾਂ ਦੀਆਂ ਵੀ ਗੱਲਾਂ ਬਾਤਾਂ ਹੁੰਦੀਆਂ?
ਗੱਲ ਸੁਣੋ, ਸਾਨੂੰ ਇਹ ਸੰਸਕਾਰ ਮਿਲੇ ਹੋਏ ਸੀ ਕਿ ਜਿਹੜਾ ਪਤੀ ਪਰਮੇਸ਼ਰ ਹੁੰਦਾ ਹੈ, ਜੇ ਤੁਸੀਂ ਉਹਨੂੰ, ਚਲੋ ਰੱਬ ਤਾਂ ਉੱਪਰ ਹੈ, ਉਸ ਤੋਂ ਬਾਅਦ ਤੁਹਾਡੇ ਲਈ ਸਭ ਕੁਛ ਹੈ, ਪਰ ਉਹਨੂੰ ਪਰਮੇਸ਼ਰ, ਪਤਨੀ ਵੀ ਦੇਵੀ ਹੁੰਦੀ ਹੈ, ਲక్ష్ਮੀ ਹੈ, ਘਰ ਸੰਭਾਲਦੀ ਹੈ।
ਹਾਂ। ਹੂੰ ਜੀ। ਹੂੰ ਜੀ
ਔਰਤ ਜੇ ਘਰ ਸੰਭਾਲਦੀ ਹੈ ਤਾਂ ਉਹਦਾ ਵੀ ਓਨਾ ਹੀ ਕੰਮ ਹੈ, ਨੌਕਰੀ ਕਰਦੀ ਹੈ ਤਾਂ ਵੀ ਓਨਾ ਹੀ ਕੰਮ ਹੈ।
ਜੀ ਜੀ ਜੀ
ਤੇ ਜਦੋਂ ਅਸੀਂ ਪਰਮੇਸ਼ਰ ਹੀ ਮੰਨ ਲਿਆ ਉਹਨੂੰ, ਤੇ ਫੇਰ ਕਾਹਦਾ ਕਲੇਸ਼ ਤੇ ਕਾਹਦਾ ਆਗੇ।
ਜੀ। ਹੂੰ
ਉਹਨੇ ਜੇ ਗ੍ਰਹਿ ਲక్ష్ਮੀ ਮੰਨ ਲਿਆ, ਅਰਧੰਗਨੀ ਮੰਨ ਲਿਆ, ਤੇ ਫਿਰ ਕਾਹਦਾ ਕਲੇਸ਼ ਹੈ?
ਹਾਂ ਬਿਲਕੁਲ।
ਇਹ ਦੋਨੋਂ ਪਾਸੇ ਥੋੜਾ ਬੈਲੈਂਸ ਚਾਹੀਦਾ ਹੈ।
ਨਹੀਂ, ਮਤਲਬ ਇਸ ਤਰ੍ਹਾਂ ਇੱਕ ਪਤੀ ਹੋਣ ਦੇ ਬਾਵਜੂਦ, ਬੱਚੇ ਹੋਣ ਦੇ ਬਾਵਜੂਦ ਤੁਸੀਂ ਕਿਸ ਤਰ੍ਹਾਂ ਦੇ ਫਿਜ਼ੀਕਲੀ ਰਿਲੇਸ਼ਨ ਚਾਹੁੰਦੇ ਹੋ? ਮਾਲਕ ਨੇ ਸਭ ਤਰ੍ਹਾਂ ਦੇ ਬੱਚੇ ਦੇ ਤੇ ਤੁਹਾਨੂੰ, ਪੂਰਾ ਪਰਿਵਾਰ ਦਿੱਤਾ, ਉਸ ਦੇ ਬਾਵਜੂਦ ਵੀ ਹਵਸ ਜਿਹੜੀ ਹੈ ਤੁਹਾਡੀ ਬਰਕਰਾਰ ਹੈ ਔਰ ਹਵਸ ਦੇ ਵਿੱਚ ਤੁਸੀਂ ਆਪਣੇ ਪਤੀ ਦਾ, ਆਪਣੀ ਪਤਨੀ ਦਾ ਕਤਲ ਕਰ ਦਿੰਦੇ ਹੋ।
ਇੱਥੇ ਥੋੜਾ ਮਤਲਬ ਸਬਰ, ਸੰਤੋਖ, ਵਾਹਿਗੁਰੂ ਦਾ ਸ਼ੁਕਰਾਨਾ ਵੀ ਸ਼ੁਕਰ ਹੈ ਦਾਤਿਆ ਤੂੰ ਮੈਨੂੰ ਇੰਨਾ ਸੋਹਣਾ ਘਰ-ਬਾਰ ਦਿੱਤਾ ਹੈ, ਸਿਰ ਤੇ ਛੱਤ ਦਿੱਤੀ ਹੈ, ਮੇਰਾ ਪਤੀ ਕਮਾਉਂਦਾ ਧਮਾਉਂਦਾ ਹੈ, ਮੇਰੇ ਬੱਚੇ ਵੈਲ ਸੈੱਟ ਨੇ, ਉਹਦਾ ਸ਼ੁਕਰ ਕਰੋ।
ਹੂੰ ਜੀ ਹੂੰ ਜੀ।
ਤੇ ਬਾਕੀ ਜਦ ਤੁਹਾਡੇ ਬੱਚੇ ਹੋ ਗਏ, ਸਭ ਕੁਝ ਹੋ ਗਿਆ, ਤੇ ਜਗ੍ਹਾ ਜਗ੍ਹਾ ਖੁਰਲੀਆਂ 'ਚ ਮੂੰਹ ਮਾਰਨ ਦੀ ਕੀ ਲੋੜ ਹੈ?
ਕੀ ਲੋੜ ਹੈ? ਮਾਲਕ ਵੱਲੋਂ ਤਾਂ ਕੋਈ ਕਮੀ ਨਹੀਂ ਹੈ।
ਲੋੜ ਕੀ ਹੈ? ਬਿਲਕੁਲ ਬਿਲਕੁਲ, ਉਹਦੇ ਸ਼ੁਕਰਾਨੇ 'ਚ ਰਹੋ, ਸਬਰ ਸੰਤੋਖ ਰੱਖੋ।
ਜੀ।
ਜਿਹੜੀ ਐਵੇਂ ਇੱਧਰ ਉੱਧਰ ਦੀ ਫਿਜ਼ੀਕਲ ਟਰੈਕ, ਈਵਨ ਨੌਕਰਾਣੀਆਂ ਨਾਲ ਕਰਦੇ ਨੇ।
ਹੂੰ ਹੂੰ
ਤੇ ਇਸ ਕਰਕੇ ਮੁੰਡਿਆਂ ਨੂੰ ਵੀ ਸਿਖਾਓ ਵੀ ਭਾਈ ਆਪਣਾ ਜਿਹੜਾ ਟਿੱਕੇ ਰਿਹਾ ਕਰੋ, ਕੁੜੀਆਂ ਨੂੰ ਵੀ ਸਿਖਾਓ ਵੀ ਆਪਣੇ ਘਰ ਸਾਂਭੋ।
ਹੂੰ ਮਤਲਬ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਬਿਲਕੁਲ ਜੀ, ਬਿਲਕੁਲ। ਦੋਨਾਂ ਨੂੰ ਸਮਝਾਉਣਾ ਕਿਹਨਾਂ?
ਹੂੰ
ਮਾਵਾਂ ਸੱਸਾਂ ਨੇ।
ਮਾਵਾਂ ਨੇ, ਸੱਸਾਂ।
ਹਾਂਜੀ, ਇਹਨਾਂ ਨੇ ਵੀ ਭਾਈ ਤੁਸੀਂ ਆਪਣਾ ਘਰ ਸਾਂਭੋ, ਉਹ ਨੌਕਰਾਣੀ ਹੈ, ਉਹ ਹੈ, ਉਹ ਹੈ, ਤੇ ਜੋ ਤੁਸੀਂ ਆਪਸ ਵਿੱਚੋਂ ਤੁਸੀਂ ਹੋ।
ਰੈੱਡ ਕਰਾਸ ਦਾ ਤੁਸੀਂ ਜ਼ਿਕਰ ਕੀਤਾ ਹੈ। ਰੈੱਡ ਕਰਾਸ ਦੇ ਵਿੱਚ ਜਾਂ ਕਹਿ ਸਕਦੇ ਹਾਂ ਕਿ ਉਹ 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 ਆਫਿਸ ਜਿੱਥੇ ਕਿ ਔਰਤਾਂ ਦੇ ਇਸ ਤਰ੍ਹਾਂ ਦੇ, ਮਰਦਾਂ ਦੇ ਇਸ ਤਰ੍ਹਾਂ ਦੇ ਕੇਸਿਸ ਆਉਂਦੇ ਨੇ, ਜ਼ਿਆਦਾ ਗਲਤੀ ਕਿੱਥੇ ਮਹਿਸੂਸ ਹੁੰਦੀ ਹੈ, ਮਰਦ ਸਾਈਡ ਵੱਲੋਂ ਜਾਂ ਔਰਤ ਸਾਈਡ ਵੱਲੋਂ?
ਦੇਖੋ, ਵੱਖ-ਵੱਖ ਇੰਟਰਵਿਊ ਕਰੀਦੀ ਹੈ, ਉਹ ਉੱਤੇ ਦੋਸ਼ ਲਾਈ ਜਾਂਦਾ, ਉਹ ਤੇ ਲਾਈ ਜਾਂਦੇ ਆ।
ਹੂੰ ਜੀ। ਦੋਸ਼ ਕਿਸ ਤਰ੍ਹਾਂ ਦੇ ਦੋਸ਼ ਲਾਉਂਦੇ?
ਦੋਸ਼ ਇਹ ਮੈਂ ਮੈਨੂੰ ਮਾਰਦਾ ਹੈ, ਮੈਨੂੰ ਆਹ ਕਰਦਾ ਹੈ, ਮੈਨੂੰ ਆਹ ਕਰਦਾ ਹੈ, ਤੇ ਆਦਮੀ ਕਹਿੰਦੇ ਨੇ ਇਹ ਕੰਮ ਨਹੀਂ ਕਰਦੀ, ਐ ਨਹੀਂ, ਐ ਨਹੀਂ।
ਜੀ। ਹੂੰ
ਮਾਈਨਰ ਮਾਈਨਰ ਜਿਹੀਆਂ ਗੱਲਾਂ ਹੁੰਦੀਆਂ ਨੇ।
ਜੀ।
ਕੋਸ਼ਿਸ਼ ਕਰੀਦੀ ਹੈ ਵੀ ਉਹਨਾਂ ਦਾ ਕਰਵਾ ਦਈਏ ਸਮਝੌਤਾ, ਉਹਨੂੰ ਵੀ ਦੋਵਾਂ ਨੂੰ ਸਮਝਾਈਦਾ ਹੈ, ਬਾਹਰ ਬਿਠਾਈਦਾ ਹੈ।
ਹੂੰ
ਦੇਖੋ, ਵਕੀਲ ਕੀ ਕਰਦੇ ਨੇ, ਉਹ ਵੀ ਲਟਕਾਈ ਜਾਂਦੇ, ਲਟਕਾਈ ਜਾਂਦੇ, ਬਾਅਦ ਚ ਕਹਿਣਗੇ ਵੀ ਉੱਥੇ ਚੱਲੋ, ਉੱਥੇ ਮਿਲ ਕੇ ਕਰੋ, ਆਪਣਾ ਸਮਝੌਤਾ ਕਰੋ।
ਹੂੰ ਮਤਲਬ ਪਹਿਲਾਂ ਉਹ ਆਪਣੀ ਪੂਰੀ ਤਰ੍ਹਾਂ ਕੰਮ ਕਰਦੇ ਰਹਿੰਦੇ ਆਪਣੇ ਪਾਕਟ ਦਾ ਜੋ ਵੀ ਹੈ, ਹਾਂ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਹਿੰਦੇ ਕਿ ਆਪਸ ਵਿੱਚ ਹੀ ਕੰਪਰੋਮਾਈਜ਼ ਕਰੋ।
ਹਾਂਜੀ ਹਾਂਜੀ ਹਾਂਜੀ। ਜਦੋਂ ਜੇਬ ਭਰ ਗਈ ਕਰੋ ਤੁਸੀਂ, ਕੋਈ ਹੁੰਦਾ ਸੈਂਟਰ, ਉੱਥੇ ਜੀ ਉੱਥੇ ਜਾ ਕੇ ਬਹਿ ਜਾਓ ਤੇ ਆਪਸ ਵਿੱਚ ਆਪਣੀ ਗੱਲਬਾਤ ਕਰਕੇ ਤੇ ਹੁੰਦਾ ਸਮਝੌਤਾ ਤੇ ਕਰ ਲਓ, ਨਹੀਂ ਤੇ ਫਿਰ ਉਹ ਨੱਬੇ ਪਰਸੈਂਟ ਤਾਂ ਨਹੀਂ ਕਰਦੇ, ਉੱਥੇ ਵੀ ਲੜੀ ਜਾਂਦੇ ਬਹਿ ਕੇ, ਤੂੰ ਐਂ ਕੀਤਾ, ਤੂੰ ਐਂ ਕੀਤਾ, ਤੇ ਫਿਰ ਬਸ ਫਿਰ ਉਹ ਡਾਈਵੋਰਸ ਹੀ ਨਾ ਨਾ।
ਹੂੰ ਜੀ ਜੀ। ਹੂੰ ਅੱਛਾ ਪ੍ਰਿੰਸੀਪਲ ਮੈਡਮ, ਤੁਸੀਂ ਬਤੌਰ ਪ੍ਰਿੰਸੀਪਲ ਰਿਟਾਇਰ ਹੋਏ ਹੋ, ਕਿਸ ਤਰ੍ਹਾਂ ਦਾ ਲੈਕਚਰ ਜਦੋਂ ਕਿਤੇ ਮਾਰਨਿੰਗ ਅਸੈਂਬਲੀ ਦੇ ਵਿੱਚ ਦੇਣ ਦਾ ਜ਼ਿਕਰ ਹੁੰਦਾ ਸੀਗਾ ਤੇ ਵਿਸ਼ੇ ਕਿਹੜੇ ਲੈਂਦੇ ਸੀ ਉਸ ਵੇਲੇ, ਕਿਸ ਤਰ੍ਹਾਂ ਸਟੂਡੈਂਟਸ ਦੇ ਨਾਲ ਇੰਟਰੈਕਸ਼ਨ ਕਿਸ ਤਰ੍ਹਾਂ ਦੀ ਸੀ ਤੁਹਾਡੀ?
ਦੇਖੋ, ਮੇਰਾ ਮੇਰਾ ਹਮੇਸ਼ਾ ਹੀ ਮੇਰੀ ਸਰਵਿਸ ਸੀਗੀ ਸਨੌਰ, ਫਿਰ ਉਸ ਤੋਂ ਬਾਅਦ ਜੋਗੀਪੁਰ, ਪਿੰਡਾਂ 'ਚ।
ਜੀ।
ਪਿੰਡਾਂ ਦੇ ਬੱਚਿਆਂ ਨੂੰ, ਖਾਸ ਕਰਕੇ ਕੁੜੀਆਂ ਨੂੰ ਗਾਈਡੈਂਸ ਦੀ ਬਹੁਤ ਲੋੜ ਹੁੰਦੀ ਹੈ।
ਲੋੜ ਹੈ, ਯੈਸ।
ਹੁਣ ਮੋਬਾਈਲ ਹੈ, ਉਦੋਂ ਮੋਬਾਈਲ ਮੋਬਾਈਲ ਨਹੀਂ ਸੀ ਹੁੰਦੇ, ਉਹਨਾਂ ਨੂੰ ਦੱਸਣਾ ਪੈਂਦਾ ਸੀ।
ਜੀ। ਹੂੰ
ਤੇ ਅਸੀਂ ਮੈਂ ਬੇਸਿਕਲੀ ਬੋਲਦੀ ਹੁੰਦੀ ਸੀ ਮੋਰਲ ਐਜੂਕੇਸ਼ਨ ਤੇ।
ਜੀ।
ਮੁੰਡਿਆਂ ਨੂੰ ਕਹਿਣਾ ਵੀ ਜਿਹੜੀ ਤੁਹਾਨੂੰ ਆਦਤ ਹੈ ਨਾ ਹਰ ਗੱਲ ਤੇ ਗਾਲ ਕੱਢ ਕੇ ਗਾਲ ਕੱਢਣੀ ਹੈ ਨਾ, ਬੇਟਾ ਤੁਹਾਡੀਆਂ ਮਾਵਾਂ ਵੀ ਘਰ ਨੇ, ਇਹ ਤੁਹਾਡੀਆਂ ਭੈਣਾਂ ਨੇ, ਸਕੂਲ ਦੇ ਵਿੱਚ ਗਾਲ ਨਹੀਂ ਕੱਢਣੀ ਕਿਸੇ ਨੇ।
ਗਾਲ ਕੱਢਣੀ, ਕੀ ਬਾਤ। ਹੂੰ
ਜੇ ਮੈਂ ਸੁਣ ਲਈ ਤਾਂ ਫੇਰ ਡੰਡਾ, ਨਾਲੇ ਪੀਟੀ ਸਰ ਹੈਗੇ ਨੇ, ਫੇਰ ਨਾ ਕਹਿਓ।
ਪਨਿਸ਼ਮੈਂਟ। ਜੀ।
ਤੇ ਕੁੜੀਆਂ ਨੂੰ ਮੈਂ ਹਮੇਸ਼ਾ ਸਮਝਾਉਂਦੀ ਸੀ ਵੀ ਭਾਈ ਆਪਣੇ ਘਰ ਦੀ ਇੱਜ਼ਤ ਸੰਭਾਲੋ, ਬਾਪ ਦੀ ਪੱਗ ਦਾ ਧਿਆਨ ਰੱਖੋ, ਤੇ ਤੁਸੀਂ ਇੱਥੇ ਪਲੱਸ ਟੂ ਤੱਕ ਕਰਕੇ ਉਦੋਂ ਤੱਕ ਤੁਸੀਂ ਮੈਚੁਰ ਹੋ ਜਾਓਗੇ, ਕੁਛ ਤੇ ਸੰਭਲੋ।
ਹਾਂ, ਓਹੋ।
ਫਿਰ ਮੈਂ ਨਾ ਕੁੜੀਆਂ ਨੂੰ ਅੱਡ ਬਿਠਾ ਕੇ ਸਾਰਿਆਂ ਨੂੰ, ਮੁੰਡਿਆਂ ਨੂੰ ਤੱਕ ਭੇਜਦਾ, ਕੁੜੀਆਂ ਨੂੰ ਬਿਠਾ ਕੇ, ਇੱਕ ਸਾਡੀ ਇਹ ਹੈ ਵੀ ਨਾ ਸੈਕਸ ਐਜੂਕੇਸ਼ਨ ਬਿਲਕੁਲ ਨਹੀਂ ਹੈ।
ਹੂੰ ਜੀ। ਨਹੀਂ ਹੈ।
ਤੇ ਉਦੋਂ ਫਿਰ ਉਹਨਾਂ ਨੂੰ ਸਮਝਾਈਦਾ ਸੀਗਾ, ਬੱਚੇ ਇੱਕ ਤਾਂ ਆਪਣੇ ਆਪ ਨੂੰ ਕਿਵੇਂ ਸਾਫ਼ ਸੁਥਰਾ ਜਿਹਾ ਰੱਖਣਾ, ਤੇ ਦੂਸਰੀ ਗੱਲ ਐਵੇਂ ਮੁੰਡਿਆਂ ਵੱਲ ਦੇਖ ਦੇਖ ਕੇ ਜਾਂ ਏਦਾਂ ਨਹੀਂ, ਇਹ ਨਹੀਂ ਹੁੰਦਾ ਹੈਗਾ।
ਹੂੰ ਹੂੰ
ਤੇ ਬਿਲਕੁਲ ਨਾ ਤੁਸੀਂ ਕੁਝ ਬੋਲਣਾ ਹੈ, ਨਾ ਉਹ ਬੋਲਣ ਜਾਂ ਕਿਸ ਤਰ੍ਹਾਂ।
ਰਿਐਕਟ ਨਹੀਂ ਕਰਨਾ। ਹੂੰ
ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ ਤਾਂ ਕੋਈ ਆਪਣੇ ਟੀਚਰ ਨੂੰ ਕੌਨਫੀਡੈਂਸ ਵਿੱਚ ਲਓ।
ਹੂੰ ਲਓ, ਵੈਰੀ।
ਉਹ ਟੀਚਰ ਤੁਹਾਡਾ ਰੋਲ ਮਾਡਲ ਹੈ, ਉਹਦੇ ਨਾਲ ਸਾਰੀ ਗੱਲਬਾਤ ਕਰੋ। ਜੇ ਸਕੂਲ ਤੋਂ ਬਾਹਰ ਕਿਤੇ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ ਹੈ ਤਾਂ ਤੁਸੀਂ ਦੱਸੋ ਆ ਕੇ ਵੀ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ।
ਹੂੰ
ਬਾਕੀ ਕੋ ਐਜੂਕੇਸ਼ਨ 'ਚ ਤਾਂ ਬਹੁਤ ਜ਼ਿਆਦਾ ਆਉਂਦੀ ਹੁੰਦੀ ਹੈ, ਤੇ ਉਦੋਂ ਫਿਰ ਇਹਨਾਂ ਦੀ ਡਿਊਟੀ ਲਾਈ ਦੀ ਸੀ ਵੀ।
ਜੀ ਜੀ। ਅੱਛਾ, ਉਹ ਤੁਹਾਡੇ ਸਟੂਡੈਂਟ ਮਿਲੇ ਕਦੀ ਇਹਨਾਂ ਦਿਨਾਂ ਵਿੱਚ ਤੁਹਾਨੂੰ ਜਾਂ?
ਬਹੁਤ ਜੀ ਬਹੁਤ। ਕਿਤੇ ਮੈਂ ਫੰਕਸ਼ਨ ਤੇ ਟਾਕ ਕਰਨ ਜਾਂਦੀ ਆ ਨਾ, ਇੱਕ ਮੁੰਡਾ ਆ, ਮੈਡਮ ਮੈਂ ਤੁਹਾਡੇ ਕੋਲ ਜੋਗੀਪੁਰ ਸੀਗਾ।
ਜੀ।
ਮੈਂ ਕਿਹਾ ਅੱਛਾ ਤੂੰ ਉਹ ਹੈ।
ਹਾਂ,
ਦੇਖੋ, ਜਦੋਂ ਇੱਕ ਟੀਚਰ ਨੂੰ ਆਪਣੇ ਬੱਚੇ, ਕੁੜੀਆਂ ਵੀ ਮਿਲਦੀਆਂ ਨੇ, ਆ ਕੇ ਮੁੰਡੇ ਪੈਰੀਂ ਹੱਥ ਲਾਉਂਦੇ ਨੇ ਨਾ, ਆਹ ਲੱਗਦਾ ਸਾਨੂੰ ਤਾਂ ਸਨਮਾਨ ਮਿਲ ਗਿਆ।
ਯੈਸ, ਮਿਲ ਗਿਆ।
ਇਹ ਕੀ ਸਾਨੂੰ ਰਾਸ਼ਟਰ ਵਾਲੇ ਸਾਨੂੰ ਕੀ ਦੇਣਗੇ ਸਨਮਾਨ, ਜਿਹੜਾ ਉਹ ਬੱਚੇ ਨੇ ਤੁਰਿਆ ਤੁਰਿਆ ਜਾਂਦਾ, ਦੂਰੋਂ ਭੱਜਿਆ ਆ ਰਿਹਾ ਮੀਟਿੰਗ 'ਚ, ਪੈਰੀਂ ਹੱਥ ਲਾ ਕੇ ਕਹਿੰਦਾ ਮੈਡਮ ਮੈਂ ਉੱਥੇ ਪੜ੍ਹਦਾ ਸੀ ਜੀ।
ਕੀ ਦੇ, ਯੈਸ, ਤੁਹਾਡਾ ਸਟੂਡੈਂਟ ਰਿਹਾ ਹੈ
ਮੈਂ ਕਿਹਾ ਕਿਆ ਬਾਤ ਹੈ, ਹੁਣ ਕੀ ਕਰਦਾ ਹੈ? ਮਜ਼ਾ ਆ ਜਾਂਦਾ।
ਜੀ। ਬਹੁਤ ਬਹੁਤ ਅੱਛਾ ਲੱਗਦਾ ਹੈ ਜਦੋਂ ਇਸ ਤਰ੍ਹਾਂ ਦਾ।
ਹਾਂ, ਤੇ ਬੱਚਿਆਂ ਦੀ ਸ਼ਕਲ ਬਦਲ ਜਾਂਦੀ ਹੈ, ਪਰ ਜਦੋਂ ਨਾਂ ਦੱਸਦੇ ਨੇ ਬਸ।
ਜੀ। ਕੁਝ ਹੋਰ ਮੈਡਮ, ਤਾਂ ਕਿ ਰਿਸ਼ਤੇ ਜਿਹੜੇ ਤਾਰ-ਤਾਰ ਹੋ ਰਹੇ ਨੇ ਬਚ ਸਕਣ। ਤੁਹਾਡੀਆਂ ਗੱਲਾਂ ਬਾਤਾਂ ਇਸ ਸਮੇਂ ਪੂਰਾ ਦੇਸ਼ ਵਿਦੇਸ਼ ਸੁਣ ਰਿਹਾ ਹੈ। ਮੈਂ ਚਾਹੁੰਦਾ ਕਿ ਤੁਹਾਡੇ ਤਜਰਬੇ ਦਾ, ਜਿਹੜੇ ਇਸ ਤਰ੍ਹਾਂ ਦੇ ਮਤਲਬ ਚੱਕਰ 'ਚ ਪੈ ਚੁੱਕੇ ਨੇ, ਡਾਈਵੋਰਸ ਦੇ ਚੱਕਰ 'ਚ ਪੈ ਚੁੱਕੇ ਨੇ, ਉਹ ਕਿਤੇ ਨਾ ਕਿਤੇ ਤੁਹਾਡੀ ਗੱਲਬਾਤ ਤੋਂ ਕੋਈ ਸੇਧ ਲੈਣ, ਸਿੱਖ ਲੈਣ, ਤਾਂ ਕਿ ਆਪਣੀ ਜ਼ਿੰਦਗੀ ਨੂੰ ਦੁਬਾਰਾ ਉਹ ਬਸਾ ਸਕਣ। ਕੁਛ ਇਹੋ ਜਿਹੀਆਂ ਗੱਲਾਂ ਬਾਤਾਂ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਵੀ ਜੇ ਇੰਨਾ ਕੁ ਝੁਕਿਆ ਰਿਸ਼ਤੇ ਬਚਦੇ ਨੇ ਤਾਂ ਬਚਾ ਲਓ।
ਹੂੰ ਜੀ,
ਕੋਈ ਵੀ ਰਿਸ਼ਤਾ ਹੈ ਉਹਨੂੰ ਬਚਾ ਲਓ। ਟਰੱਕ ਕਰਕੇ ਤੋੜਨਾ ਸੌਖਾ ਹੈ, ਜੇ ਮਾੜੀ ਮੋਟੀ ਗੰਢ ਵੀ ਮਾਰਨੀ ਪੈ ਜੇ ਤਾਂ ਮਾਰ ਲਵੋ ਤੇ ਉਹਨਾਂ ਨੂੰ ਸੰਭਾਲ ਲਵੋ।
ਬਹੁਤ ਆਸਾਨ,
ਕਿਉਂ ਕਿ ਤੁਹਾਡਾ ਬੱਚੇ ਰੁੱਲ ਜਾਣੇ ਨੇ।
ਬਿਲਕੁਲ।
ਜੇ ਕਿਤੇ ਵੀ ਕਿਸ ਤਰ੍ਹਾਂ ਵੀ ਦੋ ਸ਼ਬਦ ਪਿਆਰ ਦੇ ਬੋਲਿਆ ਬੋਲ ਪੋ, ਰਿਸ਼ਤਾ ਬਚਾਓ, ਰਿਸ਼ਤੇ ਬਚਾਓ।
ਹਾਂ, ਹੂੰ
ਸਾਡੀ ਗੁਰਬਾਣੀ ਕਹਿੰਦੀ ਹੈ ਮਿੱਠਤ ਨੀਵੀਂ ਨਾਨਕਾ
ਗੁਣ ਚੰਗਿਆਈਆਂ ਤੱਤ।
ਤੱਤ। ਮਿੱਠਾ ਬੋਲ ਲੋ, ਜੇ ਉਹਦਾ ਕਸੂਰ ਹੈ ਬੋਲ ਲੋ, ਤੇ ਜੇ ਉਹ ਭਾਈ ਕੁੜੀ ਦਾ ਕਸੂਰ ਹੈ ਤੂੰ ਕਹਿ ਦੇ।
ਹੂੰ
ਦੇਖੋ ਉਂਝ ਤਾਂ ਤੁਰੇ ਤੁਰੇ I love you, I love you, ਜਦੋਂ ਇਹੋ ਜਿਹੀ ਗੱਲ ਹੋ ਜਾਵੇ ਫਿਰ ਨਹੀਂ ਕਿਹਾ ਜਾਂਦਾ।
ਹੂੰ ਹੂੰ ਫਿਰ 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 ਝੁਕ। ਅੱਛਾ, ਜਿਹੜੀ ਈਗੋ ਪ੍ਰੋਬਲਮ ਹੈ, ਜੇ ਮੈਂ ਕਿਉਂ ਝੁਕਾਂ, ਇਹ ਝੁਕੇ, ਮੈਂ ਕਿਉਂ ਝੁਕ, ਬਸ ਉੱਥੇ ਹੀ ਜ਼ਿੰਦਗੀ ਖਤਮ ਹੋ ਜਾਂਦੀ
ਹਾਂ ਹਾਂਜੀ ਹਾਂਜੀ, ਬਸ ਇਹ ਈਗੋ ਨੂੰ ਨਾ, ਈਗੋ ਨੂੰ ਪੱਠੇ ਪਾਉਣੇ ਜ਼ਰੂਰੀ ਨਹੀਂ ਹੁੰਦੇ।
ਜੀ। ਹੂੰ
ਨੀਵੇਂ ਸਗੋਰਾ ਹੋਏ, ਹੈਨਾ, ਕਹਿੰਦੇ ਨੇ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਹੈਨਾ।
ਬਿਲਕੁਲ। ਹਾਂ, ਸ਼ਿਮਲਾ ਤੂੰ ਮਾਨ ਨਾ ਕਰ।
ਫੇਰ ਤੇ ਉਹ ਜਿਹੜਾ ਕੀ ਸਫੈਦੇ ਦਾ ਰੁੱਖ ਹੁੰਦਾ, ਚਲੀ ਜਾ ਚਲੀ ਜਾ ਚਲੀ ਜਾ, ਹੂ ਬੋਦਰਸ, ਉਹ ਛਾਂ ਵੀ ਨਹੀਂ ਦਿੰਦਾ ਕਿਸੇ ਨੂੰ ਉਹ।
ਹੂੰ ਬਿਲਕੁਲ।
ਤੇ ਕੋਈ ਬੇਰੀ ਦੇਖੋ, ਬਾਹਰ ਅਮਰੂਦ ਲੱਗੇ ਸਾਡੇ, ਦੇਖੋ ਤੁਸੀਂ, ਹੈ ਨਾ, ਕਿਆ ਉਹ ਵਧੀਆ ਨੇ, ਝੁਕੇ ਹੋਏ ਨੇ, ਅੰਬ ਤੋੜ ਲਓ।
ਹਾਂ, ਮਤਲਬ ਜਿਸ ਟਾਹਣੀ ਨੂੰ ਫਲ ਲੱਗਦਾ ਉਹ ਹਮੇਸ਼ਾ ਝੁਕਿਆ ਹੁੰਦਾ ਹੈ, ਉਹ ਝੁਕ।
ਝੁਕਦੀ ਹੈ, ਝੁਕਦੀ ਹੈ, ਹਾਂ।
ਪ੍ਰਿੰਸੀਪਲ ਮੈਡਮ, ਬਹੁਤ ਚੰਗਾ ਲੱਗਾ ਤੁਸੀਂ ਅੱਜ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ।
ਔਰ ਮੇਰੇ ਜ਼ਿਹਨ ਦੇ ਵਿੱਚ ਬਹੁਤ ਵੱਡੇ ਕੁਐਸਚਨ ਸੀ ਕਿ ਆਖਰ ਧੀਆਂ ਦਾ ਘਰ ਬਰਬਾਦ ਕਰਨ ਵਿੱਚ ਮਾਵਾਂ ਦਾ ਕੀ ਯੋਗਦਾਨ ਹੈ, ਉਹਦੇ ਬਾਰੇ ਵੀ ਦੱਸਿਆ। ਲਵ ਮੈਰਿਜਾਂ ਹੁੰਦੀਆਂ ਆਪ ਹੀ ਕਰਾਉਂਦੇ ਨੇ, ਟੁੱਟਦੀਆਂ ਨੇ, ਉਹਦੇ ਬਾਰੇ ਵੀ ਦੱਸਿਆ। ਹਰ ਕਨਸੈਪਟ ਨੂੰ ਲੈ ਕੇ ਆਪਾਂ ਥੋੜੀ ਥੋੜੀ ਗੱਲਬਾਤ ਕੀਤੀ ਹੈ। ਤੁਹਾਡੀ ਇਸ ਥੋੜੀ ਥੋੜੀ ਗੱਲਬਾਤ ਦੇ ਵਿੱਚ ਹੀ ਜ਼ਿੰਦਗੀ ਛੁਪੀ ਹੋਈ ਹੈ, ਤੁਹਾਡਾ ਤਜਰਬਾ ਛੁਪਿਆ ਹੋਇਆ ਹੈ। ਔਰ ਮਾਸ਼ਾਅੱਲਾ ਅੱਜ ਤੁਸੀਂ POSU-NAMA ਚੈਨਲ ਨਾਲ ਗੱਲ ਕਰਕੇ ਬਹੁਤ ਤੁਸੀਂ ਮਾਣ ਖੱਟਿਆ ਹੈ। ਔਰ ਸਾਡੇ ਦਿਲਾਂ ਦੇ ਵਿੱਚ ਤੁਹਾਡੇ ਪ੍ਰਤੀ, ਕਿਉਂਕਿ ਨਾਮ ਤੁਹਾਡਾ ਡਾਕਟਰ ਵਰਮੀ ਜੀ ਨੇ ਕਈ ਵਾਰ ਜ਼ਿਕਰ ਕੀਤਾ ਹੈ, ਲੇਕਿਨ ਉਹ ਕਹਿੰਦੇ ਹੁੰਦੇ ਕਿ ਜਦੋਂ ਟਾਈਮ ਸਬੱਬ ਮਿਲਣਾ ਉਦੋਂ ਹੀ ਮਿਲਣਾ ਹੁੰਦਾ ਹੈ।
ਹਾਂਜੀ ਹਾਂਜੀ।
POSU-NAMA ਚੈਨਲ ਤੇ ਤੁਸੀਂ ਗੱਲਬਾਤ ਕੀਤੀ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਾਂਦੇ ਜਾਂਦੇ ਦੇਖੋ, ਮੈਂ ਬਾਰ-ਬਾਰ ਇਹ ਕਰ ਰਹੀ ਹਾਂ ਕਿ ਰਿਸ਼ਤਿਆਂ ਨੂੰ ਸੰਭਾਲੋ, ਸਿਰ ਜੋੜ ਬੈਠ ਚਿੰਤਨ ਕਰੋ, ਸਲਾਹ ਕਰੋ। ਕੁਛ ਜਿਹੜੇ ਸਮੇਂ ਦੀਆਂ ਸਰਕਾਰਾਂ ਨੇ, ਮੀਡੀਆ ਹੈ, ਟੀਵੀ ਟੀਵੀ ਤੇ ਕਿਹੋ ਜਿਹੇ ਸੀਰੀਅਲ ਆਉਂਦੇ ਨੇ, ਆਪਸ ਵਿੱਚ ਆਹੀ ਬਸ ਉਹ ਖੜੀ ਸੁਣ ਰਹੀ ਹੈ, ਸੁਣ ਰਹੀ ਹੈ, ਲੜਾਈਆਂ ਝਗੜੇ।
ਹੂੰ ਜੀ,
ਥੋੜਾ ਜਿਹਾ ਉੱਥੇ ਚੈੱਕ ਹੋਵੇ, ਥੋੜਾ ਜਿਹਾ ਮੀਡੀਆ ਤੇ ਚੈੱਕ ਹੋਵੇ, ਤੇ ਮੋਬਾਈਲ ਜਿਹੜਾ ਹੈ ਬਸ ਉਹ ਮਾੜਾ ਮਾੜਾ ਵਰਤਿਆ ਜਾਵੇ।
ਹੂੰ ਹੂੰ
ਇਹ ਜਿਹੜਾ ਮਾਡਰਨ ਜੋ ਮੀਡੀਆ ਆ ਗਿਆ ਹੈ, ਇਹ ਘਰਾਂ ਦੇ ਵਿੱਚ ਜ਼ਹਿਰ ਘੋਲ ਰਿਹਾ ਹੈ, ਇਹਦੇ ਤੋਂ ਬਚਿਆ ਜਾਵੇ, ਬਚਿਆ ਜਾਵੇ ਬਸ।
ਸੋ ਬਹੁਤ ਬਹੁਤ ਮਿਹਰਬਾਨੀ madam, thank you very much.
Thank you ਜੀ, ਤੁਹਾਡਾ ਵੀ ਬਹੁਤ ਬਹੁਤ।
ਸੋ ਦੋਸਤੋ, ਇਹ ਜ਼ਿੰਦਗੀ ਦਾ ਤਜਰਬਾ ਹੈ, ਇਹ 'ਚ ਜਿੰਨੇ ਵੀ ਸਵਾਲ ਪੁੱਛੇ ਗਏ ਨੇ, ਤੁਹਾਨੂੰ ਇਹ ਪੂਰੇ ਦਾ ਪੂਰਾ ਐਪੀਸੋਡ ਕਿਸ ਤਰ੍ਹਾਂ ਲੱਗਾ ਫੀਡਬੈਕ ਜ਼ਰੂਰ ਦੇਣਾ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।